ਮੰਨ ਲਓ Sukhbir Badal ਪ੍ਰਧਾਨਗੀ ਨਹੀਂ ਛੱਡਦੇ, ਫਿਰ ਇਹ ਤੈਅ ਆ ਕਿ ਇੱਕ ਹੋਰ ਅਕਾਲੀ ਦਲ ਹੋਂਦ ਦੇ ਵਿੱਚ ਆਏਗਾ।
ਤੇ ਉਹ ਨਾ ਛੱਡਣ, ਜਿਹੜੇ ਨਹੀਂ ਛੱਡ ਦਿੰਦੇ ਲੋਕ ਲਾਹ ਲੈਂਦੇ ਹੁੰਦੇ। ਛੱਡਣ 'ਚ ਤੇ ਲਾਹੁਣ 'ਚ ਬੜਾ ਫਰਕ ਹੈ। ਛੱਡ ਜੂਗਾ, ਇੱਜ਼ਤ ਬਚੀ ਰਹੂਗੀ, ਲਾਹੁਣਗੇ ਤਾਂ ਫਿਰ ਕਿਤੇ ਕਿਤੇ ਜ਼ਿਕਰ ਨਹੀਂ ਕਦੀ ਇਤਿਹਾਸ ਦੇ ਵਿੱਚ ਆਉਣਾ ਉਹਦਾ। ਜਿਹਨੇ ਜਿਹਨੇ ਵੀ ਕੁਰਬਾਨੀ ਕੀਤੀ ਹੈ, ਕੌਮ ਨੇ ਸਿਰ ਤੇ ਚੱਕਿਆ ਵਾ। ਜਿਹੜੇ ਜਿਹਨੂੰ ਲੋਕਾਂ ਨੇ ਲਾਹਿਆ ਵਾ, ਉਹ ਬਿਲਕੁਲ ਮਲੀਆ ਮੇਟ ਹੋ ਗਿਆ, ਉਹਦਾ ਇਤਿਹਾਸ 'ਚ ਕਦੀ ਮੁੜ ਕੇ ਜ਼ਿਕਰ ਹੀ ਨਹੀਂ ਆਇਆ।
ਕਿਤੇ Sukhbir Badal ਨੂੰ ਇਹ ਖਦਸ਼ਾ ਤਾਂ ਨਹੀਂ ਹੈ ਵੀ ਜੇ ਇੱਕ ਵਾਰ ਪ੍ਰਧਾਨਗੀ ਚਲੀ ਗਈ, ਹੋ ਸਕਦਾ ਪਰਿਵਾਰ 'ਚ ਦੁਬਾਰੇ ਨਾ ਆਵੇ, ਹੋ ਸਕਦਾ ਉਹ ਪਰਿਵਾਰ 'ਚ ਜਾਣ ਨਾ ਦੇਣੀ ਚਾਹੁੰਦੇ ਹੋਣ?
ਜ਼ਰੂਰੀ ਹੈ ਵੀ ਸੈਂਤੀ ਸਾਲ ਜਿਸ ਪਰਿਵਾਰ 'ਚ ਰਹੇ ਵੀ ਉਸ ਪਰਿਵਾਰ 'ਚ ਟਿਲ ਡੈਥ ਉੱਥੇ ਸਾਰਾ ਕੁਝ ਰਹਿਣਾ ਵਾ। ਬੜਾ ਲੰਬਾ ਸਮਾਂ ਉਹਨਾਂ ਨੂੰ ਕੌਮ ਨੇ ਨਵਾਜ਼ਿਆ। ਸੈਂਤੀ ਸਾਲ ਹੋ ਗਏ ਉਹਨਾਂ ਦੇ ਘਰ 'ਚ ਪ੍ਰਧਾਨਗੀ ਅਕਾਲੀ ਦਲ ਦੀ, ਸੈਂਤੀ ਵਰ੍ਹੇ ਹੋ ਗਏ, ਪੰਜ ਵਾਰੀ ਮੁੱਖ ਮੰਤਰੀ ਬਣਾਇਆ, ਹੋਰ ਕੌਮ ਕੀ ਦਿੰਦੀ ਉਹਨਾਂ ਨੂੰ?
ਬਣੂ ਕੌਣ ਪ੍ਰਧਾਨ ਫਿਰ? ਹੋਰ ਇੱਕ ਬਾਗੀ ਧੜਾ ਵੀ ਆ।
ਦੇਖੋ, ਜਿੱਦਣ ਮੈਂ ਨਹੀਂ ਰਹਿਣਾ ਤਾਂ ਵੀ ਪੋਲਿਟਿਕਸ ਚੱਲੀ, ਜਿੱਦਣ ਉਹਨਾਂ ਨਹੀਂ ਰਹਿਣਾ ਉੱਦਣ ਵੀ ਚੱਲਣੀ। ਅਕਾਲੀ ਦਲ ਦੇ ਪ੍ਰਧਾਨ ਕਿੰਨੇ ਬਦਲਿਆ? ਬਾਬਾ ਖੜਕ ਸਿੰਘ ਕਿੰਨਾ ਪੜ੍ਹਿਆ ਲਿਖਿਆ ਬੰਦਾ ਸੀ, ਕਿੰਨਾ ਅਮੀਰ ਬੰਦਾ ਸੀ, ਉਹਨੇ ਵੀ ਛੱਡੀ। ਉਹਦੇ ਤੋਂ ਬਾਅਦ ਮਾਸਟਰ ਤਾਰਾ ਸਿੰਘ ਜੀ ਆਏ, ਉਹਨਾਂ ਨੇ ਵੀ ਪ੍ਰਧਾਨਗੀ ਕੀਤੀ, ਛੱਡੀ। ਸੰਤ ਫਤਿਹ ਸਿੰਘ ਜੀ ਆਏ, ਉਹਨਾਂ ਨੇ ਪ੍ਰਧਾਨਗੀ ਕੀਤੀ, ਛੱਡੀ। ਤੋੜ ਸਾਹਿਬ ਆਏ, ਜਥੇਦਾਰ ਮੋਹਨ ਸਿੰਘ ਤੋੜ, ਉਹਨਾਂ ਨੇ ਪ੍ਰਧਾਨਗੀ ਆਪ ਛੱਡੀ। ਸੰਤ ਲੌਂਗੋਵਾਲ ਆਇਆ, ਤਲਵੰਡੀ ਜੀ ਆਏ, ਸਾਰਿਆਂ ਨੇ ਪ੍ਰਧਾਨਗੀਆਂ ਛੱਡੀਆਂ। ਕੋਈ ਇੱਕ ਪਰਿਵਾਰ ਦੀ ਜਾਇਦਾਦ ਤਾਂ ਨਹੀਂ ਨਾ। ਇਹ ਕੋਈ ਰਾਜੇ ਮਹਾਰਾਜਾ ਵਾਲਾ ਕੰਮ ਤਾਂ ਨਹੀਂ ਨਾ ਵੀ ਨਿਆਣਾ ਨਲਾਇਕ ਵੀ ਹੋਏ ਤਾਂ ਫਿਰ ਵੀ ਉਹਨੇ ਰਾਜਾ ਬਣਨਾ ਵਾ। ਉਹ ਗੱਲਾਂ ਤਾਂ ਖਤਮ ਨੇ, ਹੁਣ ਤਾਂ ਵੋਟਾਂ ਦਾ ਰਾਜ ਆ। ਵੋਟਾਂ ਦੇ ਵਿੱਚ ਲੋਕਾਂ ਨੇ ਹੁਣ ਦੱਸ ਹੀ ਦਿੱਤਾ।
ਤਾਂ Sukhbir Singh Badal ਨਲਾਇਕ ਨੇ?
ਨਹੀਂ, ਚਲੋ ਆਪਣੇ ਆਪ 'ਚ, ਆਪਣੇ ਕਾਰੋਬਾਰ 'ਚ ਬਹੁਤ ਲਾਇਕ ਆ ਉਹ, ਪਰ ਇਸ ਮਸਲੇ 'ਚ, ਪੰਥਕ ਮਸਲੇ 'ਚ ਉਹਦੀ ਸੋਚ ਸਹੀ ਨਹੀਂ ਹੈ। ਅਕਾਲੀ ਦਲ ਦਾ ਪ੍ਰਧਾਨ ਕਦੀ ਵੇਖਿਆ ਸੀ ਹੋਲੀ ਖੇਡਦਾ ਸਿਰ ਖਿਲਾਰ ਕੇ? ਕਦੀ ਵੇਖਿਆ ਸੀ ਅਕਾਲੀ ਦਲ ਦਾ ਪ੍ਰਧਾਨ?
ਤੁਸੀਂ ਤਾਂ ਖੈਰ ਉਸ ਦੌਰ ਦੇ ਵਿੱਚ ਨਹੀਂ ਨਹੀਂ ਸੀ, ਇਸ ਕਰਕੇ ਅਸੀਂ ਵੀ ਕਹਿੰਦੇ ਕਿ ਤੁਹਾਡੇ ਕੋਲ ਤੇ ਮੋਰਲ ਅਥਾਰਟੀ ਹੈ ਸਵਾਲ ਚੱਕਣ ਦੀ, ਪਰ ਜਿਹੜੇ ਦੂਜੇ ਤੁਹਾਡੇ ਸਾਥੀ ਨੇ, ਚਾਹੇ ਉਹ ਚੰਦੂ ਮਾਜਰਾ ਨੇ, ਢੀਂਡਸਾ ਨੇ, ਹੋਰ ਸਾਰੇ ਨੇ, ਕਿਉਂਕਿ ਉਹ ਤੇ ਉਸ ਦੌਰ ਦੇ ਵਿੱਚ ਸਾਰੀਆਂ ਮਲਾਈਆਂ ਉਹਨਾਂ ਨੇ ਖਾਧੀਆਂ ਨੇ, ਕਿਸੇ ਦਾ ਪੁੱਤ, ਉਹ ਸਾਰਾ ਕੁਝ ਹੰਢਾਇਆ ਉਹਨਾਂ ਨੇ।
ਠੀਕ ਹੈ, ਮਲਾਈਆਂ ਸਾਰਿਆਂ ਖਾਧੀਆਂ ਨੇ, ਉਹ ਤਾਂ ਕਹਿੰਦੇ ਮਲਾਈਆਂ ਖਾਧੀਆਂ ਨੇ। ਉਹਨਾਂ ਨੇ ਪਸ਼ਚਾਤਾਪ ਕਰਨ ਲਈ ਪਹਿਲੀ ਤਰੀਕ ਨੂੰ ਉੱਥੇ ਜਾਣਾ ਵੀ ਅਸੀਂ ਮਲਾਈਆਂ ਖਾਧੀਆਂ ਨੇ, ਇਸ ਕਰਕੇ ਜ਼ਿੰਮੇਵਾਰੀ ਸਾਡੀ ਬਹੁਤੀ ਹੈ ਨਹੀਂ ਸੀ। ਫੈਸਲੇ ਇਕੱਲਾ ਪ੍ਰਧਾਨ ਹੀ ਕਰਦਾ ਸੀ, ਵਨ ਮੈਨ ਆਰਮੀ ਸੀ, ਅੱਜ ਵੀ ਵਨ ਮੈਨ ਆਰਮੀ।
ਕਿਹੜਾ ਲੰਬੜਦਾਰ ਐਸਾ ਤੁਹਾਡੇ ਪਿੱਛੇ ਖੜਾ ਜਿਹੜੇ ਤੁਸੀਂ ਥਾਣੇਦਾਰ ਦੇ ਬਰਾਬਰ ਬੋਲਦੇ ਹੋ, ਕਹਾਵਤ ਨਾ ਪੰਜਾਬੀ ਦੀ, ਤੇ ਬੀਜੇਪੀ ਤੁਹਾਨੂੰ ਬੈਕ ਕਰ ਰਹੀ ਹੈ?
ਹੁਣ ਕਦੀ ਇਹ ਬੀਜੇਪੀ ਦੇ ਲੋਕਾਂ ਤੇ ਇਲਜ਼ਾਮ ਲਾਈ ਫਿਰੂਗਾ ਤੇ ਬੀਜੇਪੀ ਨੇ ਤੈਨੂੰ ਪ੍ਰਮੋਟ ਕੀਤਾ, ਬੀਜੇਪੀ ਨੇ ਤੇਰੀ ਘਰ ਦੀ ਨੂੰ ਵਜ਼ੀਰ ਦੋ ਟਰਮਾਂ ਬਣਾਇਆ।
ਕਿਹੜੀਆਂ ਗੱਲਾਂ ਨੇ ਸੱਤ ਤੋਂ ਸਤਾਰਾਂ ਦੇ, ਕਿਹੜੇ ਇਹੋ ਜਿਹੇ ਫੈਸਲੇ ਨੇ ਜਿਹੜੇ ਇੰਨਾ ਡੈਮੇਜ ਕਰ ਗਏ ਪਾਰਟੀ ਨੂੰ?
ਉਹ ਜਿਹੜਾ ਸਰਸੇ ਵਾਲਾ ਸਾਧ ਆ, ਜਿਹੜਾ ਬੜੇ ਬੜੇ ਉੱਚੇ ਕਿਰਦਾਰ ਦਾ ਦੱਸਣ ਡਏ ਆ, ਉਹਦੇ ਕੋਲ ਸਾਰਾ ਟੱਬਰ ਜਾ ਕੇ ਤਾਕਤ ਲੈਣ ਲਈ ਉੱਥੇ ਬਹਿੰਦਾ ਰਿਹਾ। ਗੁਰੂ ਰਾਮਦਾਸ ਇਹਨਾਂ ਨੂੰ ਤਾਕਤ ਨਹੀਂ ਦੇ ਸਕਦਾ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਕੋਲ ਤਾਕਤ ਨਹੀਂ ਮਿਲਦੀ ਇਹਨਾਂ ਨੂੰ, ਉਹ ਸਾਧ ਕੋਲ ਤਾਕਤ ਮਿਲਦੀ।
ਮੈਂ ਉਹ ਵੀ ਵੇਲਾ ਵੇਖਿਆ ਵਾ ਜਦੋਂ ਬਰਗਾੜੀ ਕਾਂਡ ਹੋਇਆ ਸੀ, ਸਾਰਾ ਪੰਜਾਬ ਸੜਕਾਂ 'ਤੇ ਆ ਗਿਆ ਸੀ ਤੇ ਸੁਖਬੀਰ ਸਿੰਘ ਨੂੰ ਉਦੋਂ ਪਤਾ ਲੱਗਣਾ ਚਾਹੀਦਾ ਵੀ ਇਹਦੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀਆਂ ਲੋਕਾਂ ਬੇਇੱਜ਼ਤੀਆਂ ਕੀਤੀਆਂ, ਕਿਸੇ ਨੂੰ ਗੁਰਦੁਆਰੇ 'ਚ ਨਹੀਂ ਵੜਨ ਦਿੱਤਾ। ਇਹ ਕਿਸੇ ਸਮਾਗਮ 'ਚ ਬੈਠਾ ਸੀ, ਉਹ ਸਮਾਗਮ ਦੇ ਵਿੱਚੋਂ ਕੰਧ ਪਾੜ ਕੇ ਇਹਨੂੰ ਭੱਜਣਾ ਪਿਆ। ਜਦੋਂ ਲੋਕਾਂ ਦੇ ਮਨਾਂ ਤੋਂ ਤੁਸੀਂ ਲੱਥ ਜਾਓ ਨਾ, ਫਿਰ ਨਾ ਤੁਹਾਨੂੰ ਗਨਮੈਨ ਬਚਾਏ, ਨਾ ਤੁਹਾਨੂੰ ਪੈਸਾ ਕੁਝ ਬਚਾਏ, ਇਹ ਗੱਲਾਂ ਨਹੀਂ।
ਤੁਸੀਂ ਪਹਿਲੀ ਵਾਰ ਪਚਾਸੀ ਜਾ ਕੇ ਇਲੈਕਸ਼ਨ ਲੜਦੇ ਹੋ ਤੇ ਕੀ ਉਦੋਂ ਪਰਿਵਾਰਵਾਦ ਨਹੀਂ ਸੀ ਅਕਾਲੀ ਦਲ ਦੇ ਵਿੱਚ? ਤੁਸੀਂ ਵੀ ਤੇ ਪਹਿਲਾਂ ਸਤੱਤਰ ਦੇ ਵਿੱਚ ਚੋਣ ਲੜ ਸਕਦੇ ਸੀ।
ਤੁੜ ਸਾਹਿਬ ਨੇ ਇੱਕੋ ਗੱਲ ਕਹੀ ਸੀ, ਉਹ ਕਾਕਾ ਮੈਂ ਸਾਰੀ ਉਮਰ ਆਪਣੀ ਚਾਦਰ ਚਿੱਟੀ ਰੱਖੀ, ਲੋਕ ਮੈਨੂੰ ਕੱਲ੍ਹ ਨੂੰ ਕੀ ਕਹਿਣਗੇ ਵੀ ਆਪਣੇ ਜਵਾਈ ਨੂੰ ਟਿਕਟ ਦੇ ਦਿੱਤੀ। ਮੈਂ ਸਗੋਂ ਗੁੱਸੇ 'ਚ ਵੀ ਕਹਿ ਤਾ, ਮੇਰੀ ਵੀ ਇਹਦਾ ਮਤਲਬ ਮੈਂ ਗਲਤੀ ਕਰ ਬੈਠਾ ਤੁਹਾਡਾ ਰਿਸ਼ਤੇਦਾਰੀ ਬਣਾ ਕੇ।
ਇੱਕ ਅਕਾਲੀ ਦਲ ਦੇ ਉਹ ਪ੍ਰਧਾਨ ਸੀ ਜਿਨ੍ਹਾਂ ਨੇ ਤੁਹਾਨੂੰ ਇਸ ਕਰਕੇ ਮਨਾ ਕਰਤਾ ਕਿ ਤੁਸੀਂ ਉਹਨਾਂ ਦੇ ਰਿਸ਼ਤੇਦਾਰ ਹੋ, ਕਿ ਭਾਈ ਲੋਕ ਮੈਨੂੰ ਕੀ ਕਹਿਣਗੇ ਕਿ ਰਿਸ਼ਤੇਦਾਰਾਂ ਨੂੰ ਟਿਕਟਾਂ ਵੰਡਦੀਆਂ। ਇੱਕ ਉਹ ਵੀ ਪ੍ਰਧਾਨ ਹੋਏ ਨੇ ਜਿਨ੍ਹਾਂ ਨੇ ਆਪਣੇ ਜਵਾਈ ਦੇ ਖਾਤਰ ਜਿਹੜੇ ਦੂਜੇ ਅਕਾਲੀ ਸੀ ਉਹ ਪਾਰਟੀ ਚੋਂ ਕੱਢਤੇ।
ਉਹਨਾਂ ਨੂੰ ਕਿਨਾਰੇ ਕਰਤਾ। ਪਾਰਟੀ 'ਚ ਬਹੁਤ ਬੰਦੇ ਇਸੇ ਕਰਕੇ ਭੱਜੇ। ਹੁਣ ਇਹਨਾਂ ਦੇ ਰਿਸ਼ਤੇਦਾਰਾਂ ਦਾ ਮੈਂ ਨਾਂ ਲੈ ਕੇ ਕਿਸੇ ਨੂੰ ਕੀ ਕਹਾਂ, ਇਹਨਾਂ ਦੇ ਜਿੰਨੇ ਵੀ ਰਿਸ਼ਤੇਦਾਰ ਉਹਨਾਂ ਦੀ ਅਕਾਲੀ ਦਲ ਵਾਸਤੇ ਕੀ ਦੇਣ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ gagandeep rattol. ਦੇਸ਼ ਦੀ ਸਭ ਤੋਂ ਪੁਰਾਣੀ ਖੇਤਰੀ ਪਾਰਟੀ shiromani Akali Dal, ਜੋ ਕਿਸੇ ਵੇਲੇ ਪੰਥ ਦੀ ਰਾਖੀ ਕਰਦੀ ਸੀ, ਲੋਕਾਂ ਦੀ ਗੱਲ ਕਰਦੀ ਸੀ, ਆਵਾਮ ਦੀ ਫਿਕਰ ਕਰਦੀ ਸੀ, ਪਰ ਅੱਜ ਲੋਕਾਂ ਨੂੰ ਉਸ ਪਾਰਟੀ ਦੀ ਫਿਕਰ ਆ, ਕਿਉਂਕਿ ਉਹ ਪਾਰਟੀ ਜੋ ਕਿਸੇ ਵੇਲੇ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਦੀ ਸੀ, ਪੰਜਾਬ ਦੇ ਲਈ ਲੜਦੀ ਸੀ, ਅੱਜ ਉਸ ਪਾਰਟੀ ਕੋਲੇ ਪੂਰੇ ਪੰਜਾਬ ਦੇ ਵਿੱਚ ਸਿਰਫ ਤਿੰਨ ਐਮ ਐਲ ਏ ਨੇ, ਲੋਕ ਸਭਾ ਦੇ ਵਿੱਚ ਸਿਰਫ ਇੱਕ ਮੈਂਬਰ ਆ ਤੇ ਰਾਜ ਸਭਾ ਦੇ ਵਿੱਚ ਉਹਨਾਂ ਦਾ ਕੋਈ ਵੀ ਮੈਂਬਰ ਨਹੀਂ ਹੈ। ਤਾਂ ਇਸ ਕਰਕੇ ਵਿਰੋਧੀ ਇਸ ਪਾਰਟੀ ਨੂੰ ਹੁਣ ਕਈ ਵਾਰ ਖਾਲੀ ਦਲ ਵੀ ਆਖ ਦਿੰਦੇ ਨੇ। ਇਹ ਅਕਾਲੀ ਦਲ ਦੇ ਨਾਲ ਖਾਲੀ ਦਲ ਸ਼ਬਦ ਕਿਉਂ ਲੱਗਿਆ, ਕਿਉਂ ਇੰਨੇ ਸਾਰੇ ਬਖੇੜੇ ਪਏ? ਤਾਂ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ sucha singh chhotepur ਜੀ ਨੇ, ਗੱਲਬਾਤ ਉਹਨਾਂ ਦੇ ਨਾਲ ਕਰਾਂਗੇ ਕਿ ਆਖਿਰ ਜੋ ਚੱਲ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਜੋ ਬਖੇੜੇ ਖੜੇ ਹੋਏ ਨੇ, ਉਹ ਕਿੱਥੇ ਜਾ ਕੇ ਮੁੱਕਣਗੇ। ਗੱਲ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਰਹਿੰਦੀ ਹੈ, ਉਹ ਕਿਉਂ ਬਜ਼ਿੱਦ ਨੇ, ਕਿਉਂ ਨਹੀਂ ਪ੍ਰਧਾਨਗੀ ਛੱਡ ਰਹੇ? ਕੀ Sukhbir Badal ਦੇ ਪ੍ਰਧਾਨਗੀ ਛੱਡਣ ਤੋਂ ਇਲਾਵਾ ਹੋਰ ਵੀ ਕੋਈ ਹੱਲ ਹੈ ਕਿ shiromani Akali Dal ਰਿਵਾਈਵ ਕਰ ਜਾਵੇ? ਤਾਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ Chhotepur ਸਾਹਿਬ ਤੋਂ ਲਵਾਂਗੇ। ਗੱਲਬਾਤ ਸ਼ੁਰੂ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਤੁਹਾਡਾ ਬਹੁਤ।
ਜੀ
ਪੰਜਾਬ ਦੇ shiromani Akali Dal ਦੇ ਡਾਊਨਫਾਲ ਦੀ ਸਾਰਿਆਂ ਨੂੰ ਚਿੰਤਾ ਕਿ ਜਿਹੜੀ ਪੰਜਾਬ ਦੇ ਹਿੱਤਾਂ ਦੀ ਗੱਲ ਕਰਨ ਵਾਲੀ ਸੀ, ਜਿਹਨੇ ਪੰਜਾਬ 'ਚ ਸਾਰੀ ਡਿਵੈਲਪਮੈਂਟ ਕੀਤੀ, ਪੰਜਾਬ ਦੇ ਹਰ ਵਰਗ ਨੂੰ ਜਿਹਨੇ ਮਾਣ ਇੱਜ਼ਤ ਦਿੱਤਾ, ਉਸ ਪਾਰਟੀ ਦਾ ਅੱਜ ਜੋ ਹਾਲ ਹੋਇਆ ਉਹਦੇ 'ਤੇ ਹਰ ਬੰਦਾ ਜਿਹੜਾ ਪੰਜਾਬੀ ਜਿਹੜਾ ਚਿੰਤਤ ਆ।
ਜੀ ਜੀ ਜੀ
ਹਰ ਬੰਦਾ।
ਜੇ ਮੈਂ ਗੱਲ ਕਰਾਂ, ਇਹ ਸ਼ੁਰੂ ਕਿਉਂ ਹੁੰਦਾ ਬਖੇੜਾ? ਸਵਾਲ ਇਹ ਹੈ, ਦੇਖੋ ਪਾਰਟੀ ਦਿਨ ਬ ਦਿਨ ਨਿਘਾਰ ਵੱਲ ਤੇ ਜਾ ਰਹੀ ਹੈ।
ਦੇਖੋ, ਇਸ ਪਾਰਟੀ ਦਾ ਤਾਂ ਪਿਛੋਕੜ ਜਿਹੜਾ ਸੀ ਉਹ ਕੁਰਬਾਨੀਆਂ ਭਰਿਆ ਸੀ। ਸੈਕਰੀਫਾਈਸ ਬਹੁਤ ਲੋਕ ਕਰਦੇ ਸੀਗੇ, ਕੁਰਬਾਨੀਆਂ ਕਰਦੇ ਸੀਗੇ ਅਤੇ ਲੋਕ ਕੁਰਬਾਨੀ ਦੀ ਕਦਰ ਕਰਦੇ ਸੀਗੇ।
ਜੀ ਜੀ
ਅੱਜ ਇੱਥੇ ਹਾਲਤ ਇਹ ਆ ਭਈ ਅਸੀਂ ਨਹੀਂ ਕਹਿੰਦੇ ਕੋਈ ਪ੍ਰਧਾਨ ਬਦਲੋ ਜਾਂ ਨਾ ਬਦਲੋ, ਇਹ ਤਾਂ ਲੋਕਾਂ ਨੇ ਦੱਸ ਦਿੱਤਾ ਭਈ ਦੋ ਇੱਕ ਵਾਰੀ ਸਤਾਰਾਂ ਬੰਦੇ ਬਣੇ
ਹੂੰ
ਆਪਣੇ ਸਤਾਰਾਂ 'ਚ, ਬਾਈ ਦੇ ਵਿੱਚ ਆਣ ਕੇ ਤਿੰਨ ਬਣੇ, ਪਾਰਲੀਮੈਂਟ ਦਾ ਇੱਕ ਮੈਂਬਰ ਬਣਿਆ, ਦਸਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ।
ਹੂੰ
ਇਸ ਕਰਕੇ ਖੁਦ ਚਾਹੀਦਾ, ਕਿਉਂਕਿ ਇਸ ਪਾਰਟੀ ਦੇ ਵਿੱਚ ਜਿਹੜਾ ਕੁਰਬਾਨੀ ਕਰਕੇ ਜਾਂਦਾ ਉਹਦਾ ਲੋਕ ਸਤਿਕਾਰ ਕਰਦੇ ਆ, ਜਿਹਨੂੰ ਲਾਹਿਆ ਜਾਂਦਾ ਵਾ ਉਹਦੇ ਨੂੰ ਲੋਕ ਨਫ਼ਰਤ ਕਰਦੇ ਆ।
ਹੂੰ
ਸਰਦਾਰ Sukhbir ਸਿੰਘ ਬਾਦਲ ਨੂੰ ਅਕਾਲੀ ਦਲ ਦਾ ਸਾਰਾ ਪਿਛੋਕੜ ਪੜ੍ਹਨਾ ਚਾਹੀਦਾ ਸੀ, ਜ਼ਿੰਮੇਵਾਰੀ ਉਹਨਾਂ ਦੀ ਹੈ।
ਹੂੰ
ਜਦੋਂ ਜਿੱਤਾਂ ਦੇ ਹਾਰ ਉਹ ਪਾਉਂਦੇ ਰਹੇ ਆ ਤੇ ਜਦੋਂ ਹਾਰ ਹੋਈ ਆ ਤੇ ਇਸ ਕਰਕੇ ਉਹਨਾਂ ਨੂੰ ਇਹਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਸੀਗੀ ਆਪ ਵੱਡਾ ਦਿਲ ਕਰਕੇ, ਕਿਉਂਕਿ ਬੜਾ ਲੰਬਾ ਸਮਾਂ ਉਹਨਾਂ ਨੂੰ ਕੌਮ ਨੇ ਨਵਾਜ਼ਿਆ।
ਜੀ। ਹੂੰ ਹੂੰ ਜੀ।
ਸੈਂਤੀ ਸਾਲ ਹੋ ਗਏ ਉਹਨਾਂ ਦੇ ਘਰ 'ਚ ਪ੍ਰਧਾਨਗੀ ਅਕਾਲੀ ਦਲ ਦੀ, ਸੈਂਤੀ ਵਰ੍ਹੇ ਹੋ ਗਏ, ਪੰਜ ਵਾਰੀ ਮੁੱਖ ਮੰਤਰੀ ਬਣਾਇਆ।
ਜੀ ਜੀ।
ਹੋਰ ਕੌਮ ਕੀ ਦਿੰਦੀ ਉਹਨਾਂ ਨੂੰ?
ਹੂੰ
ਕੌਮ ਨੇ ਬਹੁਤ ਕੁਝ ਦਿੱਤਾ ਵਾ, ਪਰ ਉਹਨਾਂ ਨੇ ਕੌਮ ਨੂੰ ਕਿੱਥੇ ਲਿਆ ਕੇ ਖੜ੍ਹਾ ਕਰ ਦਿੱਤਾ, ਇਹ ਚਿੰਤਾ ਦਾ ਵਿਸ਼ਾ।
ਹੂੰ ਹੂੰ
ਅਸੀਂ ਚਾਹੁੰਦੇ ਨਹੀਂ ਕਿ ਵੀ ਪ੍ਰਧਾਨ ਕਿੰਨੇ ਬਣਨਾ ਤੇ ਕਿੰਨੇ ਨਹੀਂ ਬਣਨਾ, ਘੱਟੋ ਘੱਟ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਤਾ ਵੀ ਲੋਕ ਉਹਨੂੰ ਨਹੀਂ ਮੰਨਦੇ।
ਹੂੰ ਹੂੰ
ਜੇ ਲੋਕ ਉਹਨੂੰ ਨਹੀਂ ਮੰਨਦੇ ਤਾਂ ਉਹਨੂੰ ਛੱਡ ਦੇਣੀ ਚਾਹੀਦੀ ਹੈ, ਕੌਮ 'ਤੇ ਤਰਸ ਕਰਨਾ ਚਾਹੀਦਾ।
ਪਰ ਪਰ Chhotepur
ਲੋਕ ਮਖੌਲ ਕਰਦੇ, ਜਿੱਦਾਂ ਤੁਸੀਂ ਆਪੇ ਕਹਿ ਤਾ ਅਕਾਲੀ ਦਲ ਨੂੰ ਖਾਲੀ ਦਲ ਕਹਿੰਦੇ ਆ।
ਬਿਲਕੁਲ ਤੁਹਾਡੇ ਵਿਰੋਧੀ ਕਹਿੰਦੇ ਨੇ।
ਇਹ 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 ਗੱਲਾਂ ਤਾਂ ਨਾ ਨਾ ਸਾਨੂੰ ਸੁਣਨੀਆਂ ਪੈਣ।
ਹੂੰ
ਇਹ ਅਕਾਲੀ ਦਲ ਇਸ ਕਰਕੇ ਨਹੀਂ ਸੀ ਬਣਿਆ, ਅਕਾਲੀ ਦਲ ਤਾਂ ਲੋਕਾਂ ਦੀ ਮਦਦ ਕਰਦਾ ਸੀ ਦੇਸ਼ ਦੇ ਵਿੱਚ। ਜਦੋਂ ਵੀ ਕਿਤੇ ਕਿਸੇ ਵੀ ਵਰਗ 'ਤੇ ਭੀੜ ਬਣੀ ਆ, ਕਿਸੇ ਆਰਗੇਨਾਈਜੇਸ਼ਨ 'ਤੇ ਭੀੜ ਬਣੀ, ਐਮਰਜੈਂਸੀ ਲੱਗੀ ਆ, ਅਕਾਲੀ ਦਲ ਅੱਗੇ ਆਉਂਦਾ ਰਿਹਾ ਲੋਕਾਂ ਦੇ ਹੱਕਾਂ ਵਾਸਤੇ। ਅੱਜ ਅਕਾਲੀ ਦਲ ਦੀ ਹਾਲਤ ਇਹ ਆ ਵੀ ਅਕਾਲੀ ਦਲ ਦੇ ਪ੍ਰਧਾਨ ਨੂੰ ਕੋਈ ਸੀਰੀਅਸ ਨਹੀਂ ਲੈ ਰਿਹਾ।
ਜੀ। ਹੂੰ
ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕਦੀ ਸੰਗਲ ਪਾਏ ਆ, ਕਦੀ ਲੱਖਾਂ ਦੇ ਤਾਦਾਦ 'ਚ ਸਾਈਨ ਕੀਤੇ ਆ। ਨਾ ਦਿੱਲੀ ਦਾ ਕੋਈ ਬੰਦਾ ਉਹਨਾਂ ਨੂੰ ਟਾਈਮ ਦੇ ਰਿਹਾ ਮਿਲਣ ਦਾ, ਨਾ ਪ੍ਰਧਾਨ ਮੰਤਰੀ ਨਾ ਰਾਸ਼ਟਰਪਤੀ, ਕੋਈ ਉਹਨਾਂ ਨੂੰ ਟਾਈਮ ਨਹੀਂ ਦੇ ਰਿਹਾ। ਤਾਂ ਸੋਚਣਾ ਚਾਹੀਦਾ ਵੀ ਕਿੱਥੇ ਗੱਲ ਪਹੁੰਚ ਗਈ ਹੈ।
ਫਿਰ ਤੁਹਾਨੂੰ ਐ ਕਿਉਂ ਲੱਗਦਾ ਕਿ Sukhbir Badal ਨੂੰ ਪ੍ਰਧਾਨਗੀ ਛੱਡਣ ਦੇ ਨਾਲ ਹੀ ਪਾਰਟੀ ਰਿਵਾਈਵਲ ਵੱਲ ਵਧੇਗੀ?
ਹੂੰ ਹੂੰ
ਪਰ ਫਿਰ ਜੇ ਇਹ ਹੋ ਸਕਦਾ ਤਾਂ Sukhbir Badal ਇਹ ਗੱਲ ਕਿਉਂ ਨਹੀਂ ਸਮਝ ਪਾ ਰਹੇ, ਕਿਉਂ ਬਜ਼ਿੱਦ ਨੇ ਉਹ ਇੱਕੇ ਗੱਲ ਤੇ ਕਿ ਪ੍ਰਧਾਨਗੀ ਨਹੀਂ ਛੱਡਣੀ?
ਵੇਖੋ ਹੁਣ ਸੁਖ ਅਸੀਂ ਤਾਂ ਉਹਨੂੰ ਕਹਿ ਨਹੀਂ ਸਕਦੇ ਕਿਉਂਕਿ ਸਾਡਾ ਤਾਂ ਬਹੁਤਾ ਲੰਬਾ ਚੌੜਾ ਉਹਦੇ ਨਾਲ ਸੰਬੰਧ ਨਹੀਂ, ਪਰ ਉਹਦੇ ਬੰਦੇ ਜਿਹੜੇ ਨਾਲ ਰਹੇ ਆ ਉਹ ਸਾਰਿਆਂ ਨੇ ਕਿਹਾ ਵੀ ਅਸੀਂ ਉਹਨਾਂ ਨੂੰ ਕਿਹਾ ਵਾ ਵੀ ਭਾਈ ਜਦੋਂ ਦੋ ਹਜ਼ਾਰ ਵੀਹ ਸੌ ਸਤਾਰਾਂ ਦੇ ਵਿੱਚ ਹੀ ਸਾਰੀਆਂ ਸਤਾਰਾਂ ਸੀਟਾਂ ਮਿਲੀਆਂ ਸੀਗੀਆਂ, ਉਦੋਂ ਵੀ ਵਿਚਾਰਨ ਦੀ ਗੱਲ ਸੀ।
ਹੂੰ ਹੂੰ ਜੀ।
ਹੁਣ ਬਾਈ ਦੇ ਵਿੱਚ ਤਾਂ ਬਿਲਕੁਲ ਹੀ ਲੋਕਾਂ ਨੇ ਕਰ ਦਿੱਤਾ, ਤਾਂ ਰਹਿੰਦਾ ਖੁੰਦਾ ਚੌਵੀ ਦੇ ਵਿੱਚ ਸਾਰੀਆਂ ਗੱਲਾਂ ਸਾਹਮਣੇ ਆ ਗਈਆਂ। ਹੁਣ ਤਾਂ ਉਹਨੂੰ ਆਪ ਛੱਡਣਾ ਚਾਹੀਦਾ ਸੀ, ਉਹ ਕਿਸੇ ਕੋਲ ਘੁਮਾਉਣਾ ਨਹੀਂ ਸੀ ਚਾਹੀਦਾ, ਉਹਨੂੰ ਆਪ ਹੱਥ ਜੋੜ ਕੇ ਕਹਿਣਾ ਚਾਹੀਦਾ ਸੀ ਵੀ ਕੌਮ ਨੇ ਮੈਨੂੰ ਬਹੁਤ ਕੁਝ ਦਿੱਤਾ, ਸਾਡੇ ਪਰਿਵਾਰ ਨੂੰ ਬਹੁਤ ਕੁਝ ਦਿੱਤਾ, ਇੱਕ ਪਰਿਵਾਰ ਨੂੰ ਇਹਦੇ ਤੋਂ ਵੱਧ ਕੁਝ ਨਹੀਂ ਮਿਲ ਸਕਦਾ।
ਜੀ। ਹੂੰ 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 ਹੂੰ
ਇੱਥੇ ਕਈ ਉਹਨਾਂ ਲੋਕਾਂ ਨੇ ਕੁਰਬਾਨੀਆਂ ਕੀਤੀਆਂ ਨੇ ਜਿਨ੍ਹਾਂ ਦੇ ਘਰਾਂ ਦਾ ਕੋਈ ਜੀਅ ਨਹੀਂ ਬਚਿਆ।
ਜੀ।
ਬਹੁਤ ਲੋਕਾਂ ਨੇ ਸਫ਼ਰ ਕੀਤਾ, ਕੁਰਬਾਨੀਆਂ ਦੀ ਬੜੀ ਲੰਬੀ ਦਾਸਤਾਨ ਆ।
ਹੂੰ
ਜੇਲ੍ਹਾਂ ਲੋਕਾਂ ਨੇ ਬੜਾ ਲੰਬਾ ਸਮਾਂ ਕੱਟੀਆਂ ਨੇ। ਕਈ ਬੰਦੇ ਇਹੋ ਜਿਹੇ ਨੇ ਜੇਲ੍ਹਾਂ ਦੇ ਵਿੱਚ ਜਿਨ੍ਹਾਂ ਜੇਲ੍ਹਾਂ ਕੱਟੀਆਂ ਨੇ, ਜਿਨ੍ਹਾਂ ਦਾ ਕਿਸੇ ਨੂੰ ਪਤਾ ਹੀ ਨਹੀਂ ਗਾ, ਕੌਮ ਨੇ ਕਦੇ ਨੋਟਿਸ ਨਹੀਂ ਲਿਆ ਵੀ ਇਸ ਪਰਿਵਾਰ ਨੇ ਵੀ ਜੇਲ੍ਹਾਂ 'ਚ ਜਾ ਕੇ ਆਪਣੇ ਪਰਿਵਾਰਾਂ ਦਾ ਇੰਨਾ ਨੁਕਸਾਨ ਕਰਵਾਇਆ। ਤੁਸੀਂ ਜੇ ਬਾਰ-ਬਾਰ ਦੱਸਦੇ ਹੋ ਵੀ ਜੇਲ੍ਹ 'ਚ ਬਾਦਲ ਸਾਹਿਬ ਗਏ, ਤਾਂ ਬਾਦਲ ਸਾਹਿਬ ਨੂੰ ਲੋਕਾਂ ਬਹੁਤ ਮਾਣ ਇੱਜ਼ਤ ਦਿੱਤਾ, ਪੰਜ ਵਾਰੀ ਮੁੱਖ ਮੰਤਰੀ ਬਣਾਤਾ।
ਜੀ। ਹੂੰ
ਕਿੰਨਾ ਲੰਬਾ ਸਮਾਂ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਜੀਅ ਰਹਿ ਨਹੀਂ ਗਿਆ ਜਿਹੜਾ ਕੋਈ ਐਮ ਪੀ ਨਾ ਬਣਿਆ ਹੋਵੇ, ਵਜ਼ੀਰ ਨਾ ਬਣਿਆ ਹੋਵੇ।
ਜੀ। ਹੂੰ ਹੂੰ
ਐਮ ਐਲ ਏ ਨਾ ਬਣਿਆ, ਸਾਰਿਆਂ ਨੂੰ ਬਣਾ ਦਿੱਤਾ।
ਜੀ।
ਤੇ ਜੇ ਹੁਣ ਕੌਮ ਤੁਹਾਨੂੰ ਐਕਸੈਪਟ ਨਹੀਂ ਕਰਦੀ ਤੇ ਤੁਹਾਨੂੰ ਆਪ ਵੱਡਾ ਦਿਲ ਕਰਕੇ ਕਹਿਣਾ ਚਾਹੀਦਾ ਕਿ ਜਿਸ ਕੌਮ ਨੇ, ਜਿਸ ਪਾਰਟੀ ਨੇ ਸਾਨੂੰ ਇੰਨਾ ਕੁਝ ਦਿੱਤਾ, ਅਸੀਂ ਉਹਨੂੰ ਕਮਜ਼ੋਰ ਹੋਇਆ ਨਹੀਂ ਦੇਖਣਾ ਚਾਹੁੰਦੇ।
ਹੂੰ
ਅਸੀਂ ਇੰਨੀ ਦੁਰਦਸ਼ਾ ਬਰਦਾਸ਼ਤ ਨਹੀਂ ਕਰ ਸਕਦੇ, ਅਸੀਂ ਆਪ ਛੱਡਦੇ ਹਾਂ, ਕੋਈ ਹੋਰ ਆ ਜੇ।
ਜੀ ਜੀ ਹੂੰ
ਇਹ ਪਰੰਪਰਾ ਰਹੀ ਹੈ, ਨਵਾਬੀਆਂ ਠੁਕਰਾਈਆਂ ਨੇ।
ਜੀ।
ਨਵਾਬ ਕਪੂਰ ਸਿੰਘ ਉਹਨਾਂ ਨੇ, ਖਾਲਸਾ ਪੰਥ ਨੇ ਨਵਾਬੀ ਦਿੱਤੀ, ਉਹਨਾਂ ਕਹਿੰਦੇ ਮੈਂ ਸੇਵਾ ਕਰਨੀ ਹੈ, ਮੈਂ ਤਾਂ ਘੋੜਿਆਂ ਦੀ ਲਿੱਦ ਸੁੱਟਣੀ ਹੈ, ਮੈਨੂੰ ਨਵਾਬੀ ਨਹੀਂ ਚਾਹੀਦੀ।
ਜੀ ਜੀ
ਇਸ ਕਰਕੇ ਆਪਣੇ ਇਤਿਹਾਸ ਤੋਂ ਕੋਈ ਸਬਕ ਸਿੱਖਣ। ਜਿੰਨੇ ਜਿੰਨੇ ਵੀ ਕੁਰਬਾਨੀ ਕੀਤੀ ਹੈ, ਕੌਮ ਨੇ ਸਿਰ ਤੇ ਚੱਕਿਆ ਵਾ।
ਜੀ।
ਜਿਹੜੇ ਜਿਹਨੂੰ ਲੋਕਾਂ ਨੇ ਲਾਹਿਆ ਵਾ, ਉਹ ਬਿਲਕੁਲ ਮਲੀਆ ਮੇਟ ਹੋ ਗਿਆ, ਦਾ ਇਤਿਹਾਸ 'ਚ ਕਦੀ ਮੁੜ ਕੇ ਜ਼ਿਕਰ ਹੀ ਨਹੀਂ ਆਇਆ।
ਹੂੰ ਹੂੰ ਤਾਂ ਫਿਰ Chhotepur ਸਾਹਿਬ, ਬਣੂ ਕੌਣ ਪ੍ਰਧਾਨ ਫਿਰ? ਹੋਰ ਇੱਕ ਬਾਗੀ ਧੜਾ ਵੀ ਆ।
ਦੇਖੋ, ਜਿੱਦਣ ਮੈਂ ਨਹੀਂ ਰਹਿਣਾ ਤਾਂ ਵੀ ਪੋਲਿਟਿਕਸ ਚੱਲੀ, ਜਿੱਦਣ ਉਹਨਾਂ ਨਹੀਂ ਰਹਿਣਾ ਉੱਦਣ ਵੀ ਚੱਲਣੀ ਆ।
ਹੂੰ ਹੂੰ
Akali Dal ਦੇ ਪ੍ਰਧਾਨ ਕਿੰਨੇ ਬਦਲਿਆ? ਬਾਬਾ ਖੜਕ ਸਿੰਘ ਕਿੰਨਾ ਪੜ੍ਹਿਆ ਲਿਖਿਆ ਬੰਦਾ ਸੀ, ਕਿੰਨਾ ਅਮੀਰ ਬੰਦਾ ਸੀ, ਉਹਨੇ ਵੀ ਛੱਡੀ।
ਹੂੰ
ਉਹਦੇ ਤੋਂ ਬਾਅਦ ਮਾਸਟਰ ਤਾਰਾ ਸਿੰਘ ਜੀ ਆਏ, ਉਹਨਾਂ ਨੇ ਵੀ ਪ੍ਰਧਾਨਗੀ ਕੀਤੀ, ਛੱਡੀ। ਸੰਤ ਫਤਿਹ ਸਿੰਘ ਜੀ ਆਏ, ਉਹਨਾਂ ਨੇ ਪ੍ਰਧਾਨਗੀ ਕੀਤੀ, ਛੱਡੀ।
ਜੀ
ਤੋੜ ਸਾਹਿਬ ਆਏ, ਜਥੇਦਾਰ ਮੋਹਨ ਸਿੰਘ ਤੋੜ, ਉਹਨਾਂ ਨੇ ਪ੍ਰਧਾਨਗੀ ਆਪ ਛੱਡੀ।
ਜੀ
ਸੰਤ ਲੌਂਗੋਵਾਲ ਆਇਆ, ਤਲਵੰਡੀ ਜੀ ਆਏ, ਸਾਰਿਆਂ ਨੇ ਪ੍ਰਧਾਨਗੀਆਂ ਛੱਡੀਆਂ।
ਜੀ
ਕੋਈ ਇੱਕ ਪਰਿਵਾਰ ਦੀ ਜਾਇਦਾਦ ਤਾਂ ਨਹੀਂ ਨਾ, ਇਹ ਕੋਈ ਰਾਜੇ ਮਹਾਰਾਜਾ ਵਾਲਾ ਕੰਮ ਤਾਂ ਨਹੀਂ ਨਾ ਵੀ ਨਿਆਣਾ ਨਲਾਇਕ ਵੀ ਹੋਏ ਤਾਂ ਫਿਰ ਵੀ ਉਹਨੇ ਰਾਜਾ ਬਣਨਾ ਵਾ।
ਜੀ ਜੀ ਹੂੰ
ਉਹ ਗੱਲਾਂ ਤਾਂ ਖਤਮ ਨੇ। ਹੁਣ ਤਾਂ ਵੋਟਾਂ ਦਾ ਰਾਜ ਆ, ਵੋਟਾਂ ਦੇ ਵਿੱਚ ਲੋਕਾਂ ਨੇ ਹੁਣ ਦੱਸ ਹੀ ਦਿੱਤਾ।
ਤਾਂ Sukhbir ਸਿੰਘ ਬਾਦਲ ਨਲਾਇਕ ਨੇ?
ਨਹੀਂ, ਚਲੋ ਆਪਣੇ ਆਪ 'ਚ, ਆਪਣੇ ਕਾਰੋਬਾਰ 'ਚ ਬਹੁਤ ਲਾਇਕ ਆ ਉਹ, ਪਰ ਇਸ ਮਸਲੇ 'ਚ, ਪੰਥਕ ਮਸਲੇ 'ਚ ਉਹਦੀ ਸੋਚ ਸਹੀ ਨਹੀਂ ਹੈ।
ਹੂੰ ਹੂੰ
Akali Dal ਦਾ ਪ੍ਰਧਾਨ ਕਦੀ ਵੇਖਿਆ ਸੀ ਹੋਲੀ ਖੇਡਦਾ ਸਿਰ ਖਿਲਾਰ ਕੇ?
ਹੂੰ
ਕਦੀ ਵੇਖਿਆ ਸੀ Akali Dal ਦਾ ਪ੍ਰਧਾਨ? ਆਪ ਹੀ ਸਮਝ ਲੈਣਾ ਚਾਹੀਦਾ। ਮੈਂ ਨਹੀਂ ਕਹਿਣਾ ਚਾਹੁੰਦਾ ਉਹਨੂੰ ਕੁਛ ਵੀ।
ਹੂੰ
ਉਹ ਆਪ ਸਿਆਣਾ, ਬੜਾ ਵੱਡਾ ਕਾਰੋਬਾਰ ਆ, ਉਹਨੇ ਬੜਾ ਵੱਡਾ ਆਪਣਾ ਬਿਜ਼ਨਸ ਬਣਾਇਆ ਹੋਇਆ।
ਹੂੰ
ਉਹਨੂੰ ਇਹ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਉਹ ਕਮ ਅਕਲ ਆ।
ਹੂੰ ਕਿਹੜੀਆਂ ਗੱਲਾਂ ਡੈਮੇਜ ਕਰ ਗਈਆਂ Sukhbir ਸਿੰਘ ਬਾਦਲ? ਜਦੋਂ ਸੱਤ ਤੋਂ ਸਤਾਰਾਂ ਪੀਕ ਤੇ ਨੇ, ਉਦੋਂ ਉਹ ਸਰਕਾਰ ਵੀ ਰਿਪੀਟ ਹੋ ਜਾਂਦੀ ਆ, ਤੇ ਉਦੋਂ ਬਹੁਤੇ ਜਿਹੜੇ ਤੁਹਾਡੇ ਨਾਲ ਨੇ, ਚਲੋ ਤੁਸੀਂ ਤੇ ਖੈਰ ਉਸ ਦੌਰ ਦੇ ਵਿੱਚ ਨਹੀਂ ਨਹੀਂ ਸੀ, ਇਸ ਕਰਕੇ ਅਸੀਂ ਵੀ ਕਹਿੰਦੇ ਕਿ ਤੁਹਾਡੇ ਕੋਲ ਤੇ ਮੋਰਲ ਅਥਾਰਟੀ ਹੈ ਸਵਾਲ ਚੱਕਣ ਦੀ, ਪਰ ਜਿਹੜੇ ਦੂਜੇ ਤੁਹਾਡੇ ਸਾਥੀ ਨੇ, ਚਾਹੇ ਉਹ ਚੰਦੂ ਮਾਜਰਾ ਨੇ, ਢੀਂਡਸਾ ਨੇ, ਹੋਰ ਸਾਰੇ ਨੇ, ਕਿਉਂਕਿ ਉਹ ਤੇ ਉਸ ਦੌਰ ਦੇ ਵਿੱਚ ਸਾਰੀਆਂ ਮਲਾਈਆਂ ਉਹਨਾਂ ਨੇ ਖਾਧੀਆਂ ਨੇ, ਕਿਸੇ ਦਾ ਪੁੱਤ, ਉਹ ਸਾਰਾ ਕੁਝ ਹੰਢਾਇਆ ਉਹਨਾਂ ਨੇ।
ਹੂੰ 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 ਨਹੀਂ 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 ਨਹੀਂ, ਠੀਕ ਹੈ, ਮਲਾਈਆਂ ਸਾਰਿਆਂ ਖਾਧੀਆਂ ਨੇ।
ਹੂੰ ਹੂੰ ਹੂੰ
ਉਹ ਤਾਂ ਕਹਿੰਦੇ ਮਲਾਈਆਂ ਖਾਧੀਆਂ ਨੇ। ਉਹਨਾਂ ਨੇ ਪਸ਼ਚਾਤਾਪ ਕਰ ਲਈ, ਪਹਿਲੀ ਤਰੀਕ ਨੂੰ ਉੱਥੇ ਜਾਣਾ ਵੀ ਅਸੀਂ ਮਲਾਈਆਂ ਖਾਧੀਆਂ ਨੇ, ਇਸ ਕਰਕੇ ਜ਼ਿੰਮੇਵਾਰੀ ਸਾਡੀ ਬਹੁਤੀ ਹੈ ਨਹੀਂ ਸੀ।
ਹੂੰ ਹੂੰ ਹੂੰ
ਫੈਸਲੇ ਇਕੱਲਾ ਪ੍ਰਧਾਨ ਹੀ ਕਰਦਾ ਸੀ, ਵਨ ਮੈਨ ਆਰਮੀ ਸੀ, ਅੱਜ ਵੀ ਵਨ ਮੈਨ ਆਰਮੀ ਹੈ।
ਹੂੰ ਹੂੰ
ਪਰ ਆਂਦੇ ਵੀ ਫਿਰ ਵੀ ਲੋਕਾਂ ਨੇ ਸਾਨੂੰ ਕਹਿਣਾ ਵਾ ਵੀ ਤੁਸੀਂ ਉਦੋਂ ਨਾਲ ਹੀ ਸੀਗੇ ਬਈ, ਤੁਹਾਂ ਵੀ ਲਈਆਂ ਸੀ।
ਹੂੰ ਹੂੰ
ਉਹਨਾਂ ਤਾਂ ਚਲੋ ਵਜ਼ੀਰੀਆਂ ਲਈਆਂ ਹੋਣਗੀਆਂ, ਚੇਅਰਮੈਨੀਆਂ ਲਈਆਂ ਹੋਣ, ਕੋਈ ਐਮਪੀਸ਼ਿਪ ਲਈ, ਇਹਨਾਂ ਨੂੰ ਤਾਂ ਕੋਈ ਚੀਜ਼ ਰਹੀ ਨਹੀਂ ਜਿਹੜੀ ਨਹੀਂ ਮਿਲੀ।
ਹੂੰ
ਸਾਰੇ ਸਾਰੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ ਸਭ ਕੁਝ ਮਿਲਿਆ ਵਾ।
ਹੂੰ
ਇਸ ਕਰਕੇ ਇਹ ਨਹੀਂ ਆਪਾਂ ਕਹਿ ਸਕਦੇ ਵੀ ਉਹਨਾਂ ਨੇ ਕੁਝ ਲਿਆ ਸੀ ਇਹਨਾਂ ਨੇ ਇਹ ਉਹ ਨਾਲੇ ਇਹਨਾਂ ਕੋਲ ਮੰਗ ਕੇ ਥੋੜ੍ਹਾ ਉਹਨਾਂ ਲਿਆ ਸੀ, ਉਹਨਾਂ ਦੇ ਵੀ ਤਾਂ ਸੈਕਰੀਫਾਈਸ ਆ।
ਹੂੰ ਜੀ ਜੀ
ਉਹਨਾਂ ਦੇ ਵਿੱਚੋਂ ਬਹੁਤ ਬੰਦੇ ਜਿਹੜੇ ਜੇਲ੍ਹਾਂ 'ਚ ਗਏ ਆ, ਬਾਦਲ ਸਾਹਿਬ ਦੇ ਨਾਲ ਵੀ ਗਏ ਆ, ਅਦਰਵਾਈਜ਼ ਵੀ ਗਏ ਆ।
ਫਿਰ ਫਿਰ ਤੁਹਾਨੂੰ Chhotepur ਸਾਹਿਬ ਕੀ ਲੱਗਦਾ ਕਿ ਕਿਹੜੀਆਂ ਗੱਲਾਂ ਨੇ ਸੱਤ ਤੋਂ ਸਤਾਰਾਂ ਦੇ, ਕਿਹੜੇ ਇਹੋ ਜਿਹੇ ਫੈਸਲੇ ਨੇ ਜਿਹੜੇ ਇੰਨਾ ਡੈਮੇਜ ਕਰ ਗਏ ਪਾਰਟੀ ਨੂੰ?
ਉਹਨਾਂ ਦਾ ਉਹਨਾਂ ਦਾ ਹੱਕ ਬਣਦਾ ਹੀ ਸੀ। ਵੇਖੋ, ਸਭ ਤੋਂ ਵੱਡਾ ਫੈਸਲਾ ਤੇ ਇਹ ਆ ਵੀ ਜਿਸ ਗੁਰੂ ਦਾ ਨਾਂ ਲੈ ਕੇ ਅਸੀਂ ਮੋਰਚੇ ਲਾਉਂਦੇ ਰਹੇ ਹਾਂ, ਜਿੱਥੋਂ ਸ਼ਕਤੀ ਲੈਂਦੇ ਰਹੇ ਹਾਂ, ਉਸ ਗੁਰੂ ਦਾ ਜਦੋਂ ਅਪਮਾਨ ਹੋਇਆ ਬਰਗਾੜੀ ਦੇ ਵਿੱਚ, ਤੇ ਉਹ ਉਹਦੇ ਉਹ ਲੋਕਾਂ ਕੋਲ ਬਰਦਾਸ਼ਤ ਨਹੀਂ ਹੋਇਆ ਵੀ ਤੁਹਾਡੀ ਸਰਕਾਰ ਹੋਵੇ, ਤੁਹਾਡੀ ਸਰਕਾਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਇੰਨਾ ਅਪਮਾਨ ਹੋਇਆ, ਉਹਨਾਂ ਨੇ ਚੈਲੰਜ ਕਰ ਕਰਕੇ ਵੀ ਤੁਹਾਡੇ ਗੁਰੂ ਦਾ ਅਪਮਾਨ ਕੀਤਾ ਸੀ, ਗੁਰੂ ਦੇ ਅੰਗ ਕੋਈ ਕਿਤੇ ਸੁੱਟਿਆ ਸੀ, ਕੋਈ ਕਿਤੇ ਸੁੱਟਿਆ ਸੀ, ਇਹਨਾਂ ਕੁਛ ਨਹੀਂ ਕੀਤਾ।
ਜੀ।
ਜਿਹੜੇ ਲੋਕਾਂ ਨੇ ਪ੍ਰੋਟੈਸਟ ਕੀਤਾ ਉਹਨਾਂ 'ਤੇ ਗੋਲੀ ਚਲਾਈ। ਜਿਹੜੇ ਬੰਦੇ ਦਾ ਪੰਜਾਬ ਦੇ ਵਿੱਚ ਬਦਨਾਮ ਪੁਲਿਸ ਅਫਸਰ ਸੀਗਾ ਉਹਨੂੰ ਉਹਨਾਂ ਨੇ ਡੀ ਜੀ ਪੀ ਲਾਇਆ। ਇਸ ਕਰਕੇ ਉਹ ਸਾਰੀਆਂ ਗੱਲਾਂ ਇਹਨਾਂ ਦੇ ਅਗੇਂਸਟ ਗਈਆਂ ਨੇ। ਫਿਰ ਉਹ ਜਿਹੜਾ ਸਰਸੇ ਵਾਲਾ ਸਾਧ ਆ, ਜਿਹੜਾ ਬੜੇ ਬੜੇ ਉੱਚੇ ਕਿਰਦਾਰ ਦਾ ਦੱਸਣ ਡੇ ਆ, ਉਹਦੇ ਕੋਲ ਸਾਰਾ ਟੱਬਰ ਜਾ ਕੇ ਤਾਕਤ ਲੈਣ ਲਈ ਉੱਥੇ ਬਹਿੰਦਾ ਰਿਹਾ।
ਹੂੰ
ਗੁਰੂ ਰਾਮਦਾਸ ਇਹਨਾਂ ਨੂੰ ਤਾਕਤ ਨਹੀਂ ਦੇ ਸਕਦਾ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਕੋਲ ਤਾਕਤ ਨਹੀਂ ਮਿਲਦੀ ਇਹਨਾਂ ਨੂੰ, ਉਹ ਸਾਧ ਕੋਲ ਤਾਕਤ ਮਿਲਦੀ ਹੈ।
ਹੂੰ
ਉਹ ਗੱਲਾਂ ਲੋਕਾਂ ਦੇ ਮਨਾਂ 'ਚ ਸੀ, ਲੋਕ ਇਹਨਾਂ ਨੂੰ ਨਫ਼ਰਤ ਕਰਦੇ ਸੀ, ਉਸ ਕਰਕੇ ਇਹਨਾਂ ਦਾ ਕੰਮ ਡਾਊਨ ਗਿਆ।
ਹੂੰ
ਮੈਂ ਉਹ ਵੀ ਵੇਲਾ ਵੇਖਿਆ ਵਾ ਜਦੋਂ ਬਰਗਾੜੀ ਕਾਂਡ ਹੋਇਆ ਸੀ, ਸਾਰਾ ਪੰਜਾਬ ਸੜਕਾਂ 'ਤੇ ਆ ਗਿਆ ਸੀ, ਤੇ ਸੁਖਬੀਰ ਸਿੰਘ ਨੂੰ ਉਦੋਂ ਪਤਾ ਲੱਗਣਾ ਚਾਹੀਦਾ ਵੀ ਇਹਦੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀਆਂ ਲੋਕਾਂ ਬੇਇੱਜ਼ਤੀਆਂ ਕੀਤੀਆਂ, ਕਿਸੇ ਨੂੰ ਗੁਰਦੁਆਰੇ 'ਚ ਨਹੀਂ ਵੜਨ ਦਿੱਤਾ।
ਹੂੰ ਜੀ।
ਇਹ ਕਿਸੇ ਸਮਾਗਮ 'ਚ ਬੈਠਾ ਸੀ, ਉਹ ਸਮਾਗਮ ਦੇ ਵਿੱਚੋਂ ਕੰਧ ਪਾੜ ਕੇ ਇਹਨੂੰ ਭੱਜਣਾ ਪਿਆ।
ਹੂੰ
ਜਦੋਂ ਲੋਕਾਂ ਦੇ ਮਨਾਂ ਤੋਂ ਤੁਸੀਂ ਲੱਥ ਜਾਓ ਨਾ, ਫਿਰ ਨਾ ਤੁਹਾਨੂੰ ਗਨਮੈਨ ਬਚਾਏ, ਨਾ ਤੁਹਾਨੂੰ ਪੈਸਾ ਕੁਝ ਬਚਾਏ, ਇਹ ਗੱਲਾਂ ਨਹੀਂ ਹੁੰਦੀਆਂ।
ਹੂੰ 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 ਕਿਤੇ Sukhbir Badal ਨੂੰ ਇਹ ਖਦਸ਼ਾ ਤਾਂ ਨਹੀਂ ਹੈ ਵੀ ਜੇ ਇੱਕ ਵਾਰ ਪ੍ਰਧਾਨਗੀ ਚਲੀ ਗਈ, ਹੋ ਸਕਦਾ ਪਰਿਵਾਰ 'ਚ ਦੁਬਾਰੇ ਨਾ ਆਵੇ, ਹੋ ਸਕਦਾ ਉਹ ਪਰਿਵਾਰ 'ਚ ਜਾਣ ਨਾ ਦੇਣੀ ਚਾਹੁੰਦੇ ਹੋਣ?
ਨਹੀਂ, ਇਹ ਕੋਈ ਜ਼ਰੂਰੀ ਹੈ ਵੀ ਸੈਂਤੀ ਸਾਲ ਜਿਸ ਪਰਿਵਾਰ 'ਚ ਰਹੇ ਵੀ ਉਸ ਪਰਿਵਾਰ 'ਚ ਟਿਲ ਡੈਥ ਉੱਥੇ ਸਾਰਾ ਕੁਝ ਰਹਿਣਾ ਵਾ?
ਹੂੰ
ਉਸ ਪਰਿਵਾਰ ਦੀ ਜਿੰਨਾ ਚਿਰ ਤੱਕ ਚੱਲਦੀ ਰਹੀ ਉਹਨਾਂ ਦੀ ਆਪਣੇ ਪਰਿਵਾਰਵਾਦ ਤੋਂ ਉਹਨਾਂ 'ਚ ਰਹੇ।
ਹੂੰ
ਇਹ ਤਾਂ ਕਦੀ Akali Dal 'ਚ ਨਹੀਂ ਕਦੀ ਹੋਇਆ।
ਹੂੰ
Akali Dal 'ਚ ਹਮੇਸ਼ਾ ਕੁਰਬਾਨੀਆਂ ਭਰਿਆ ਇਤਿਹਾਸ ਆ।
ਹੂੰ ਹੂੰ
ਇਹ ਅੱਜ ਇੱਕ ਕਰਦਾ, ਕੱਲ੍ਹ ਨੂੰ ਦੂਜਾ ਕਰੂਗਾ, ਕੱਲ੍ਹ ਨੂੰ ਚੌਥਾ ਕਰੂਗਾ।
ਹੂੰ
ਇਸ ਕਰਕੇ ਇਹ ਇਹ ਜੇ ਉਹਦੀ ਇਹ ਸੋਚ ਆ ਤੇ ਇਹ ਬਹੁਤ ਮਾੜੀ ਆ, ਇਹ ਹੋਰ ਨੁਕਸਾਨ ਕਰੂਗੀ ਉਹਦਾ।
ਹੂੰ Chhotepur ਸਾਹਿਬ, ਤੁਹਾਡਾ ਕਰੀਬ ਪੰਜਾਹ ਸਾਲ ਦਾ, ਹੋ ਸਕਦਾ ਜ਼ਿਆਦਾ ਹੋਵੇ, ਪੰਜਾਹ ਸਾਲ ਤੋਂ ਜ਼ਿਆਦਾ ਦਾ ਤੁਹਾਡਾ ਸਿਆਸਤ ਦਾ ਤਜਰਬਾ। ਤੁਸੀਂ Akali Dal 'ਚ ਤੁੜ ਪਰਿਵਾਰ ਦੇ ਵਿੱਚ ਤੁਸੀਂ ਰਹੇ ਹੋ, ਮੋਹਨ ਸਿੰਘ ਤੁੜ ਜਥੇਦਾਰ ਸਾਹਿਬ ਜਿਹੜੇ shiromani Akali dal ਦੇ ਕਿਸੇ ਵੇਲੇ ਪ੍ਰਧਾਨ ਵੀ ਰਹੇ ਹੈਗੇ, ਤੁਸੀਂ ਵੀ ਉਹਨਾਂ ਦੇ ਪਰਿਵਾਰ ਦੇ ਵਿੱਚ
ਉਹ Akali Dal ਦੇ ਪਰ ਉਹ Akali Dal ਦੇ ਪ੍ਰਧਾਨ ਵੀ ਰਹੇ ਆ, ਅਕਾਲ ਤਖਤ ਦੇ ਜਥੇਦਾਰ ਵੀ ਰਹੇ ਆ, ਉਹ ਐਮ ਪੀ ਵੀ ਰਹੇ ਆ, ਹਾਂਜੀ, ਤੇ ਵਜ਼ੀਰ ਵੀ ਰਹੇ ਆ।
ਜਥੇਦਾਰ ਵੀ ਰਹੇ ਆ। ਹੂੰ ਹੂੰ
ਪਰ ਉਹ ਲੋਕ ਬਹੁਤ ਕੁਰਬਾਨੀ ਵਾਲੇ ਸੀ ਜੀ। ਉਹਨਾਂ ਲੋਕਾਂ ਨੇ ਕੁਛ ਨਹੀਂ ਬਣਾਇਆ।
ਹੂੰ
ਉਹ ਮੇਰਾ ਖਿਆਲ ਆ ਵੀ ਚੰਗੇ ਭਲੇ ਜ਼ਿਮੀਂਦਾਰ ਸੀ। ਲਾਲੀ ਨੂੰ ਤਾਂ ਮੈਂ ਸੁਣਿਆ ਵੀ ਲਾਲੀ ਤਾਂ ਕਹਿੰਦਾ ਸੀ ਵਿਚਾਰਾ ਮੱਝਾਂ ਰੱਖਦੇ ਸੀ, ਮਾਝੇ ਦੇ ਵਿੱਚ ਸੱਠ ਕਿੱਲੇ ਜ਼ਮੀਨ ਸੀ ਉਹਨਾਂ ਦੋਵਾਂ ਭਰਾਵਾਂ 'ਚ, ਮੋਹਨ ਸਿੰਘ ਉਹਨਾਂ ਕੋਲ ਤੇ ਸੋਹਣ ਸਿੰਘ ਉਹਨਾਂ, ਦੋਵਾਂ ਭਰਾਵਾਂ ਦੇ ਕੋਲ ਮਾਝੇ ਦੇ ਵਿੱਚ ਸੱਠ।
ਹੂੰ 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 ਨਹੀਂ, ਚਾਹੇ ਕੁਝ ਵੀ ਕਰਨ, ਕਿਰਤ ਕਰਦੇ ਨੇ, ਚਾਹੇ ਕੁਝ ਵੀ ਕਰਨ।
ਮਤਲਬ ਪਰ ਪਰ ਜੀ ਉਹ ਕੌਮ ਪ੍ਰਸਤ ਸੀਗੇ।
ਹਾਂ ਹਾਂ
ਉਹ ਤਾਂ ਕਹਿੰਦੇ ਸੀ ਵੀ ਜੇ ਪੰਥ ਦਾ ਭਲਾ ਹੋ ਸਕਦਾ ਮੇਰੀ ਜਾਨ ਲੈ ਲਓ, ਪੰਥ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਉਹਦੇ ਪਰਿਵਾਰ ਨੂੰ ਪ੍ਰਤਾਪ ਸਿੰਘ ਕੈਰੋਂ ਨੇ ਕਿੰਨਾ ਉਹਨਾਂ ਦੇ ਜ਼ੁਲਮ ਢਾਇਆ, ਚੁਰੰਜਾ ਉਹਨਾਂ ਦੇ ਝੂਠੇ ਕੇਸ ਬਣਾਏ, ਉਹਨਾਂ ਦਾ ਮਾਲ ਡੰਗਰ ਮੰਡੀਆਂ 'ਚ ਨਿਲਾਮ ਹੋਇਆ, ਸਭ ਕੁਝ ਹੋਇਆ, ਘਰ ਬਾਰ ਢਾਹ ਦਿੱਤਾ ਗਿਆ।
ਹੂੰ ਜੀ
ਤਾਂ ਫਿਰ ਵੀ ਉਹਨਾਂ ਕਿਹਾ ਵੀ ਨਹੀਂ, ਪੰਥ ਕੈਰੋਂ ਚਾਹੁੰਦਾ ਕੀ ਸੀ ਕੈਰੋਂ ਵੀ ਮੇਰੀ ਗੱਲ ਮੰਨ ਲੈਣ, ਮੇਰੇ ਉਲਟ ਨਾ ਲੜਨ।
ਜੀ
ਉਹ ਕਹਿੰਦੇ ਨਹੀਂ, ਪੰਥ ਨੇ ਜਿੱਥੇ ਮੇਰੀ ਡਿਊਟੀ ਲਾਈ ਮੈਂ ਤਾਂ ਉੱਥੇ ਜਾਵਾਂਗਾ।
ਹੂੰ ਹੂੰ ਤੁਸੀਂ ਉਸ ਪਰਿਵਾਰ ਦੇ ਜਵਾਈ ਹੋ, ਤੁਸੀਂ ਪਹਿਲੀ ਵਾਰ ਪਚਾਸੀ ਜਾ ਕੇ ਇਲੈਕਸ਼ਨ ਲੜਦੇ ਹੋ, ਤੇ ਕੀ ਉਦੋਂ ਪਰਿਵਾਰਵਾਦ ਨਹੀਂ ਸੀ ਅਕਾਲੀ ਦਲ ਦੇ ਵਿੱਚ?
ਹੂੰ। ਹੂੰ
ਤੁਸੀਂ ਵੀ ਤੇ ਪਹਿਲਾਂ ਸਤੱਤਰ ਦੇ ਵਿੱਚ ਚੋਣ ਲੜ ਸਕਦੇ ਸੀ, ਟਿਕਟ ਉਸ ਤੋਂ ਪਹਿਲਾਂ ਅੱਸੀ 'ਚ ਲੜ ਸਕਦੇ ਸੀ।
ਵੇਖੋ, ਜਦੋਂ ਮੈਂ ਪਚਾਸੀ ਤੋਂ ਪਹਿਲੀ ਜਿਹੜੀ ਇਲੈਕਸ਼ਨ ਆਈ ਸੀ ਨਾ ਜੀ, ਤੇ ਮੈਂ ਉਸ ਵੇਲੇ ਦੋਵਾਂ ਥਾਵਾਂ ਦਾ ਚੇਅਰਮੈਨ ਸੀ, ਬਲਾਕ ਸੰਮਤੀ ਦਾ ਵੀ ਤੇ ਲੈਂਡ ਮਾਰਗੇਜ ਬੈਂਕ ਧਾਰੀਵਾਲ ਦਾ, ਲੈਂਡ ਮਾਰਗੇਜ ਬੈਂਕ ਗੁਰਦਾਸਪੁਰ ਦਾ ਤੇ ਬਲਾਕ ਸੰਮਤੀ ਧਾਰੀਵਾਲ ਦਾ, ਪਿੰਡ ਦਾ ਸਰਪੰਚ ਵੀ ਸੀ।
ਹੂੰ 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 ਜੀ ਜੀ ਜੀ।
ਤੇ ਮੇਰੇ ਨਾਲ ਸ਼ਹਿਰ ਦੇ ਜਿੰਨੇ ਪਤਵੰਤੇ ਸੱਜਣ ਸੀ ਨਾ, ਮਿਊਨਿਸਪੈਲਿਟੀ ਦੇ ਪ੍ਰਧਾਨ, ਦੂਜੇ ਤੀਜੇ, ਸਾਰੇ ਮੇਰੇ ਨਾਲ ਗਏ ਸੀ ਭਈ ਤੁਸੀਂ ਇਹਨਾਂ ਬੰਦਿਆਂ ਨੂੰ ਟਿਕਟ ਦਿਓ ਉਹਨੂੰ Chhotepur ਨੂੰ, ਅਸੀਂ ਬੜਾ ਕੰਫਰਟੇਬਲੀ ਇਹਨੇ ਜਿੱਤਣਾ ਉੱਥੇ, ਇਹਨੇ ਕੋਈ ਖਰਚ ਵੀ ਨਹੀਂ ਇਹਦਾ ਲੋਕਾਂ ਨੇ ਕਰਾਉਣਾ ਤੇ ਵੱਡੀ ਜਿੱਤ ਇਹਨੂੰ ਮਿਲੂਗੀ, ਅਸੀਂ ਇਹਦਾ ਸਾਰਿਆਂ ਨੇ ਸਾਥ ਦੇਣਾ ਵਾ।
ਹੂੰ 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 ਹੂੰ
ਤੁੜ ਸਾਹਿਬ ਨੇ ਇੱਕੋ ਗੱਲ ਕਹੀ ਸੀ ਭਈ ਠੀਕ ਆ, ਸ਼ਰਤਾਂ ਸਾਰੀਆਂ ਪੂਰੀਆਂ ਕਰਦਾ। ਉਦੋਂ ਸ਼ਰਤਾਂ ਪੁੱਛਦੇ ਹੁੰਦੇ ਸੀ ਜਦੋਂ ਟਿਕਟ ਦਿੰਦੇ ਸੀ ਨਾ, ਪਹਿਲੀ ਪੁੱਛਦੇ ਸੀ ਵੀ ਜੇਲ੍ਹ 'ਚ ਗਿਆ, ਅੰਮ੍ਰਿਤਧਾਰੀ ਆ, ਪਾਠ ਕਰਦਾ, ਇਮਾਨਦਾਰ,
ਜੀ ਜੀ ਹਾਂਜੀ, ਜੀ,
ਇਹ ਗੱਲਾਂ ਪੁੱਛ ਕੇ ਤੇ ਫੇਰ ਟਿਕਟ ਦਿੰਦੇ ਸੀ।
ਹੂੰ
ਤੇ ਮੈਂ ਉਹ ਮੈਂ ਕਿਹਾ ਜੀ ਮੈਂ ਸਾਰੀਆਂ ਸ਼ਰਤਾਂ ਪੂਰੀਆਂ ਕਰਦਾ, ਜੇ ਬਾਕੀ ਲੀਡਰਾਂ ਨੇ ਸਾਰੇ ਆਪਣੇ ਪਰਿਵਾਰ ਦੇ ਬੰਦਿਆਂ ਨੂੰ ਟਿਕਟਾਂ ਦਿੱਤੀਆਂ ਤਾਂ ਮੇਰੀ ਇਹ ਕੋਈ ਡਿਸਕੁਆਲੀਫਿਕੇਸ਼ਨ ਆ ਵੀ ਮੈਂ ਤੁਹਾਡਾ ਰਿਸ਼ਤੇਦਾਰ ਬਣ ਗਿਆ ਤੇ ਤੁਸੀਂ ਮੈਨੂੰ ਟਿਕਟ ਦੇ ਰਹੇ?
ਹੂੰ ਜੀ ਹੂੰ
ਉਹ ਕਾਕਾ, ਮੈਂ ਸਾਰੀ ਉਮਰ ਆਪਣੀ ਚਾਦਰ ਚਿੱਟੀ ਰੱਖੀ ਹੈ, ਲੋਕ ਮੈਨੂੰ ਕੱਲ੍ਹ ਨੂੰ ਕੀ ਕਹਿਣਗੇ ਵੀ ਆਪਣੇ ਜਵਾਈ ਨੂੰ ਟਿਕਟ ਦੇ ਦਿੱਤੀ।
ਹੂੰ ਹੂੰ
ਮੈਂ ਸਗੋਂ ਗੁੱਸੇ 'ਚ ਵੀ ਕਹਿ ਤਾ ਮੇਰੀ ਵੀ ਇਹਦਾ ਮਤਲਬ ਮੈਂ ਗਲਤੀ ਕਰ ਬੈਠਾ ਤੁਹਾਡਾ ਰਿਸ਼ਤੇਦਾਰੀ ਬਣਾ।
ਹੂੰ
ਮੈਂ ਗੁੱਸੇ 'ਚ ਇੰਨੀਆਂ ਗੱਲਾਂ ਕੀ, ਪਰ ਉਹ ਉਹਨਾਂ ਸ਼ਾਂਤ ਸੀ, ਉਹਦੇ ਉਹਨਾਂ ਦੇ ਮਨ 'ਤੇ ਕੋਈ ਅਸਰ ਨਹੀਂ ਸੀ, ਉਹ ਕਦੇ ਵੀ ਨਹੀਂ ਸੀ।
ਜੀ, ਹੂੰ ਪਰ ਦੂਜੇ ਇੱਕ ਅਕਾਲੀ ਦਲ ਦੇ ਉਹ ਪ੍ਰਧਾਨ ਸੀ ਜਿਨ੍ਹਾਂ ਨੇ ਤੁਹਾਨੂੰ ਇਸ ਕਰਕੇ ਮਨਾ ਕਰਤਾ ਕਿ ਤੁਸੀਂ ਉਹਨਾਂ ਦੇ ਰਿਸ਼ਤੇਦਾਰ ਹੋ, ਕਿ ਭਾਈ ਲੋਕ ਮੈਨੂੰ ਕੀ ਕਹਿਣਗੇ ਕਿ ਰਿਸ਼ਤੇਦਾਰਾਂ ਨੂੰ ਟਿਕਟਾਂ ਵੰਡਦੀਆਂ।
ਹੂੰ ਹੂੰ ਹੂੰ
ਇੱਕ ਉਹ ਵੀ ਪ੍ਰਧਾਨ ਹੋਏ ਨੇ ਜਿਨ੍ਹਾਂ ਨੇ ਆਪਣੇ ਜਵਾਈ ਦੇ ਖਾਤਰ ਜਿਹੜੇ ਦੂਜੇ ਅਕਾਲੀ ਸੀ ਉਹ ਪਾਰਟੀ ਚੋਂ ਕੱਢਤੇ।
ਉਹਨਾਂ ਨੂੰ ਉਹਨਾਂ ਨੂੰ ਕਿਨਾਰੇ ਕਰਤਾ।
ਹਾਂਜੀ, ਹੂੰ ਹੂੰ
ਇਹ ਵੀ ਹੈ, ਉਹਨਾਂ ਨੂੰ ਕਿਨਾਰੇ ਕਰਤਾ ਜਿਹੜੇ ਚੰਗੇ ਬੰਦੇ ਸੀ। ਪਾਰਟੀ 'ਚ ਬਹੁਤ ਬੰਦੇ ਇਸੇ ਕਰਕੇ ਭੱਜੇ। ਹੁਣ ਇਹਨਾਂ ਦੇ ਰਿਸ਼ਤੇਦਾਰਾਂ ਦਾ ਮੈਂ ਨਾਂ ਲੈ ਕੇ ਕਿਸੇ ਨੂੰ ਕੀ ਕਹਾਂ, ਇਹਨਾਂ ਦੇ ਜਿੰਨੇ ਵੀ ਰਿਸ਼ਤੇਦਾਰ ਉਹਨਾਂ ਦੀ ਅਕਾਲੀ ਦਲ ਵਾਸਤੇ ਕੀ ਦੇਣਾ, ਉਹਨਾਂ ਦੀ ਕੀ ਕੰਟਰੀਬਿਊਸ਼ਨ?
ਹੂੰ ਹੂੰ ਹੂੰ
ਹੁਣ ਕਦੀ ਇਹ ਬੀਜੇਪੀ ਦੇ ਲੋਕਾਂ ਦੇ ਇਲਜ਼ਾਮ ਲਾਈ ਫਿਰੂਗਾ, ਬੀਜੇਪੀ ਨੇ ਤੈਨੂੰ ਪ੍ਰਮੋਟ ਕੀਤਾ, ਬੀਜੇਪੀ ਨੇ ਤੇਰੀ ਘਰ ਦੀ ਨੂੰ ਵਜ਼ੀਰ ਦੋ ਟਰਮਾਂ ਬਣਾਇਆ, ਤੂੰ ਬੀਜੇਪੀ ਨੂੰ ਕਰਨ ਹੁਣ ਤੂੰ ਕਾਂਗਰਸ 'ਚ ਜਾਏਗਾ?
ਹੂੰ ਹੂੰ
ਜਿਸ ਕਾਂਗਰਸ ਨੇ ਅਕਾਲ ਤਖਤ ਢਾਇਆ, ਜਿਸ ਕਾਂਗਰਸ ਨੇ ਇੰਨਾ ਜ਼ੁਲਮ ਕੀਤਾ, ਇੱਥੇ ਤਾਂ ਦਰਬਾਰ ਸਾਹਿਬ ਦਾ ਤੇ ਬਹਾਨਾ ਲਾਉਂਦੇ ਆ ਵੀ ਇੱਥੇ ਸੰਤ ਜਰਨੈਲ ਸਿੰਘ ਹੋਣੀ ਸੀ, ਜਿਹੜੇ ਬਾਕੀ ਗੁਰਦੁਆਰਿਆਂ 'ਚ ਜਾਂ ਬਾਹਰ ਦੇ ਸਟੇਟਾਂ ਦੇ ਵਿੱਚ ਜੋ ਸਿੱਖਾਂ ਨਾਲ ਹੋਇਆ, ਉਸ ਕਾਂਗਰਸ ਦਾ ਤੂੰ ਉਹਦੇ ਵੱਲ ਝਾਕਣ ਡਿਆ।
ਹੂੰ ਹੂੰ ਪਰ Chhotepur ਸਾਹਿਬ, ਉਸ ਕਾਂਗਰਸ ਦਾ ਸਾਥ ਤੇ ਤੁਸੀਂ ਵੀ ਦਿੱਤਾ, ਉਸ ਕਾਂਗਰਸ ਦਾ ਸਾਥ ਤੇ ਤੁਸੀਂ ਵੀ ਦਿੱਤਾ।
ਹੂੰ ਨਹੀਂ ਜੀ, ਮੈਂ ਸਿਰਫ ਇੱਕ ਬੰਦੇ ਦਾ ਸਾਥ ਦਿੱਤਾ, ਉਹ ਬੰਦੇ ਨੇ ਸੈਕਰੀਫਾਈਸ ਕੀਤੀ ਸੀ।
ਹੂੰ ਹੂੰ
ਕੈਪਟਨ ਅਮਰਿੰਦਰ ਸਿੰਘ ਨੇ ਦਰਬਾਰ ਸਾਹਿਬ ਦੇ ਅਟੈਕ ਤੋਂ ਬਾਅਦ ਸਾਰੇ ਆਪਣੇ ਰਿਲੇਸ਼ਨ ਖਤਮ ਕਰ ਦਿੱਤੇ ਸੀ, ਇਸ ਕਰਕੇ ਮੈਂ ਉਸ ਬੰਦੇ ਦਾ ਸਾਥ ਦਿੱਤਾ ਸੀ।
ਜੀ, ਹੂੰ
ਉਸ ਬੰਦੇ ਤੋਂ ਬਾਅਦ ਮੈਂ ਕਦੀ ਕੱਲ ਦਾ ਕਾਂਗਰਸ ਦਾ ਸਾਥ ਨਹੀਂ ਦਿੱਤਾ।
ਹੂੰ ਹੂੰ
ਉਹ ਸਾਡਾ ਫਰਜ਼ ਬਣਦਾ ਸੀ। ਅਸੀਂ ਜਦੋਂ ਗਿਆਨੀ ਜੈਲ ਸਿੰਘ ਵੀ ਰਾਸ਼ਟਰਪਤੀ ਬਣਿਆ ਨਾ, ਮੈਨੂੰ ਯਾਦ ਆ, ਮੈਂ ਹੀ ਗੁਰਦਾਸਪੁਰ ਜੇਲ੍ਹ 'ਚ ਸਾਂ, ਪੰਜਾਂ ਜ਼ਿਲ੍ਹਿਆਂ ਦੇ ਬੰਦੇ ਸਾਡੇ ਕੋਲ ਟੌਹੜਾ ਸਾਹਿਬ ਤੇ ਸਰਦਾਰ ਸੁਖਜਿੰਦਰ ਸਿੰਘ ਹੋਣੀ ਸੰਤ ਲੌਂਗੋਵਾਲ ਨੇ ਭੇਜੇ ਸੀ ਭਈ ਰਾਸ਼ਟਰਪਤੀ ਦੀ ਚੋਣ ਆ ਤੇ ਜੇਲ੍ਹਾਂ 'ਚ ਪੰਜਾਂ ਜ਼ਿਲ੍ਹਿਆਂ ਦੇ ਬੰਦੇ ਉੱਥੇ ਬੈਠੇ ਆ ਗੁਰਦਾਸਪੁਰ, ਉਹਨਾਂ ਦੀ ਰਾਏ ਲੈ ਕੇ ਆਓ।
ਹੂੰ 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 ਜੀ ਜੀ।
ਸਾਰਿਆਂ ਨੇ ਵਨ ਵਾਇਸ ਇਹ ਕਿਹਾ ਸੀ ਕਿ ਕਦੀ ਵੀ ਪਗੜੀ ਵਾਲਾ ਸਰਦਾਰ ਰਾਸ਼ਟਰਪਤੀ ਨਹੀਂ ਬਣਨਾ, ਉਹ ਕਿਸੇ ਵੀ ਪਾਰਟੀ ਦਾ ਗਿਆਨੀ ਜੈਲ ਸਿੰਘ, ਉਹਦੀ ਸਾਰੇ ਮਦਦ ਕਰੋ।
ਜੀ ਹੂੰ ਜੀ, ਹੂੰ ਜੀ।
ਇਹਨਾਂ ਉਦੋਂ ਮਦਦ ਕੀਤੀ ਸੀ।
ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਨੇ ਬੜੀ ਵੱਡੀ ਗੱਲ ਕੀਤੀ ਸੀ, ਜਦੋਂ ਸਾਰੇ ਲੋਕ ਰੋ ਰਹੇ ਸੀ, ਉਹਨੇ ਆਹ ਦਾ ਨਾਅਰਾ ਮਾਰਿਆ ਸੀ।
ਜੀ।
ਤੇ ਆਹ ਦਾ ਨਾਅਰਾ ਮਾਰਨ ਵਾਲੇ ਨੂੰ ਲੋਕ ਚੁੱਕਦੇ ਹੁੰਦੇ ਆ, ਚੁੱਕਿਆ ਉਹਨੂੰ ਦੋ ਵਾਰੀ ਲੋਕਾਂ ਬਣਾਇਆ ਵੀ ਆ।
ਹੂੰ ਹੂੰ
ਇਸ ਕਰਕੇ ਮੈਂ ਤਾਂ ਹਮੇਸ਼ਾ ਪੰਜਾਬ ਦੇ ਭਲੇ ਦੀ ਗੱਲ ਕੀਤੀ ਆ ਕਿ ਪੰਜਾਬ ਦਾ ਭਾਈਚਾਰਾ ਕਾਇਮ ਰਹੇ, ਪੰਜਾਬ ਦੇ ਵਿੱਚ ਚੰਗੇ ਬੰਦੇ ਜਿਹੜੇ ਆ ਉਹ ਆਉਣਗੇ, ਅਮਨ ਸ਼ਾਂਤੀ ਹੋਊਗੀ ਤਾਂ ਹੀ ਪੰਜਾਬ ਤਰੱਕੀ ਕਰੂਗਾ।
ਹੂੰ ਹੂੰ Chhotepur ਸਾਹਿਬ, ਤੁਹਾਨੂੰ ਇਹ ਕਹਿੰਦਾ ਵੀ ਕਿਹੜਾ ਲੰਬੜਦਾਰ ਐਸਾ ਤੁਹਾਡੇ ਪਿੱਛੇ ਖੜਾ ਜਿਹੜੇ ਤੁਸੀਂ ਥਾਣੇਦਾਰ ਦੇ ਬਰਾਬਰ ਬੋਲਦੇ ਹੋ, ਕਹਾਵਤ ਨਾ ਪੰਜਾਬੀ ਦੀ, ਤੇ ਬੀਜੇਪੀ ਤੁਹਾਨੂੰ ਬੈਕ ਕਰ ਰਹੀ ਆ?
ਨਹੀਂ, ਵੇਖੋ ਮੈਂ ਤਾਂ ਬੀਜੇਪੀ ਵਾਲਿਆਂ ਦਾ ਵਾਕਫ ਵੀ ਨਹੀਂ, ਨਾ ਉਹ ਮੈਨੂੰ ਕੋਈ ਜਾਣਦਾ ਹੋਣਾ, ਮੇਰੀ ਇੰਨੀ ਪਹੁੰਚ ਮੈਂ ਮੇ ਨਹੀਂ ਚਲੋ ਉਹ ਹੋਊਗੀ, ਉਹ ਤਾਂ ਇਹਨਾਂ ਇਹਨਾਂ ਦੀ ਬੇਟਾ ਚਾਲੀ ਸਾਲ ਸਾਰਿਆਂ ਦੀ ਰਹੀ ਆ, ਇਹਨਾਂ ਦੇ ਹੈੱਡ ਦੀ ਰਹੀ ਆ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਚਾਲੀ ਸਾਲ ਰਹੀ ਹੈ, ਤੇ ਇਹ ਤੇ ਗਾਹਾਂ ਉਹਦੇ ਨਾਲ ਨਿੱਕੀ ਫੌਜ ਸੀਗੀ, ਲੀਡਰ ਤੇ ਇਹਨਾਂ ਦਾ ਉਹ ਸੀਗਾ।
ਤੁਸੀਂ ਵਾਕਿਫ ਨਹੀਂ ਹੈ। ਢੀਂਡਸਾ ਉੱਥੋਂ ਚੱਕਰ ਕੱਟ ਕੇ ਮੁੜਿਆ, ਚੰਦੂ ਮਾਜਰਾ ਦੀ ਚੰਗੀ ਨੇੜਤਾ ਹੈ, ਮਲੂਕੇ ਦਾ ਪਰਿਵਾਰ ਚਲਿਆ ਗਿਆ। ਹੂੰ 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 ਹੂੰ
ਜਦੋਂ ਉਹਨਾਂ ਨੇ ਸਮਝ ਇਹਨਾਂ ਦੇ ਨਾਲ ਚੱਲਦੇ ਸੀ ਐਮਰਜੈਂਸੀ ਦੇ ਵਿੱਚ ਵੀ ਉਹਨਾਂ ਨੂੰ ਫੜਿਆ ਸੀ, ਇਹਨਾਂ ਨੂੰ ਤਾਂ ਫੜਿਆ ਨਹੀਂ ਸੀ, ਇਹ ਸਾਰੇ ਨਾਲ ਜੇਲ੍ਹਾਂ 'ਚ ਗਏ ਸੀਗੇ।
ਹੂੰ ਜੀ ਹੂੰ ਜੀ
ਤੇ ਇਸ ਕਰਕੇ ਹੁਣ ਇਹ ਕਹਿਣਾ ਬਾਰ-ਬਾਰ ਵੀ ਬੀਜੇਪੀ ਇਹਨਾਂ ਨੂੰ ਕਰਦੀ, ਜੇ ਚੰਗੀ ਕੋਈ ਗੱਲ ਕਰੇਗਾ ਤੇ ਹਰ ਇੱਕ 'ਤੇ ਇਲਜ਼ਾਮ ਇਹ ਲਾ ਦੇਣਾ, ਇਹ ਗਲਤ ਗੱਲ ਆ।
ਜੀ ਹੂੰ ਹੂੰ
ਤੁਸੀਂ ਆਪਣੇ ਅੰਦਰ ਸਵੈ ਪੜਚੋਲ ਕਰੋ ਵੀ ਤੁਹਾਡੀ ਇਹ ਅਵਸਥਾ ਕਿਉਂ ਆਈ ਆ, ਅਕਾਲੀ ਦਲ ਇੱਥੇ ਕਿਉਂ ਪਹੁੰਚਿਆ ਵਾ, ਅਕਾਲੀ ਦਲ ਕਿਸ ਤਰ੍ਹਾਂ ਬਚ ਸਕਦਾ, ਇਹਦੇ ਬਾਰੇ ਸੋਚਣਾ ਬਣਾਇਆ ਬਚਾਇਆ ਕਿ ਇੱਕ ਦੂਜੇ 'ਤੇ ਇਲਜ਼ਾਮ ਤਰਾਸ਼ੀ ਕਰਨ।
ਹੂੰ ਪਰ ਤੁਹਾਡਾ ਤੁਹਾਡਾ ਜਿਹੜਾ ਧੜਾ ਗਾ ਉਹ ਹੁਣ ਇਹੀ ਮੰਗ ਕਰਦਾ ਉਹ Sukhbir Badal ਦੀ ਪ੍ਰਧਾਨਗੀ ਹੇਠ ਕੰਮ ਨਹੀਂ ਕਰੂਗਾ?
ਪਰ ਹੂੰ ਵੇਖੋ ਸਾਡਾ ਧੜਾ ਜਿਹੜਾ ਵੀ ਜੋ ਇਕੱਠੇ ਹੋਏ ਆ, ਉਹ ਇਹ ਚਾਹੁੰਦੇ ਆ ਵੀ ਸੁਖਬੀਰ ਰਿਸਪੈਕਟਫੁਲੀ ਆਪ ਛੱਡੇ।
ਹੂੰ
ਬਹੁਤ ਲੰਬਾ ਟਾਈਮ ਇਹਨਾਂ ਦੇ ਕੋਲ ਪਾਵਰ ਰਹੀ ਆ, ਤੇ ਜੇ ਪੰਜਾਬ ਦੇ ਲੋਕਾਂ ਨੇ ਹੁਣ ਫੈਸਲਾ ਹੀ ਕਰ ਲਿਆ, ਇਹਨਾਂ ਨੇ ਹੁਣ ਅੰਮ੍ਰਿਤਪਾਲ ਦੀ ਵਿਰੋਧਤਾ ਵੀ ਕਰਕੇ ਵੇਖ ਲਈ, ਦੂਜੇ ਮੁੰਡੇ ਦੀ ਵਿਰੋਧਤਾ ਕਰ ਲਈ ਵੇਖ, ਗੁੱਸਾ ਲੋਕਾਂ 'ਚ ਹੈਗਾ, ਪੰਥਕ ਲੋਕ ਹੈਗੇ ਆ, ਲੋਕ ਇਹਨਾਂ ਨਾਲ ਨਾਰਾਜ਼ ਨੇ।
ਹੂੰ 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 ਜੀ ਜੀ ਹੂੰ
ਅੱਜ ਇਹ ਪਾਸੇ ਹੋ ਜਾਏ, ਅਕਾਲੀ ਦਲ ਜਿਹੜਾ ਉਹ ਚੜ੍ਹਦੀ ਕਲਾ 'ਚ ਜਾਊਗਾ ਤੇ ਇਹ ਵੀ ਘਰ ਬੈਠਾ ਖੁਸ਼ ਹੋਊਗਾ।
ਹੂੰ ਹੂੰ
ਜਿਹੜਾ ਬੂਟਾ ਚਲੋ ਮੰਨ ਲਿਆ ਇਹਨਾਂ ਨੇ ਬਹੁਤਾ ਪਾਣੀ ਪਾਇਆ ਵਾ, ਜਿਹੜਾ ਬੂਟਾ ਤੁਹਾਡੇ ਸਾਹਮਣੇ ਸੁੱਕਦਾ ਦੁੱਖ ਬੜਾ ਹੁੰਦਾ ਵਾ, ਜੇ ਬੂਟਾ ਹ ਹਰਿਆ ਭਰਿਆ ਹੋਊਗਾ ਤੇ ਇਹਨਾਂ ਨੂੰ ਵੀ ਸ਼ਾਇਦ ਸਕੂਨ ਮਿਲੂਗਾ ਕਿ ਜਿਸ ਪਾਰਟੀ ਨੇ ਸਾਨੂੰ ਇੰਨਾ ਕੁਝ ਦਿੱਤਾ ਵਾ ਉਹ ਜਿੰਦੀ ਆ ਹਾਲੀ, ਉਹਨੂੰ ਮਾਰਨ ਦੀ ਕੋਸ਼ਿਸ਼ ਨਾ ਕਰਨ, ਨੁਕਸਾਨ ਕਰਾਉਣਗੇ ਆਪਣਾ, ਹੋਰ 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 ਨਫ਼ਰਤ ਵੱਧਦੀ ਜਾਊਗੀ ਜਿੰਨਾ ਲੰਬਾ ਕਰਨਗੇ।
ਹੂੰ ਜੀ ਹੂੰ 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 ਮੰਨ ਲਓ ਹੂੰ ਮੰਨ ਲਓ Sukhbir Badal ਪ੍ਰਧਾਨਗੀ ਨਹੀਂ ਛੱਡਦੇ, ਫਿਰ ਇਹ ਤੈਅ ਆ ਕਿ ਇੱਕ ਹੋਰ ਅਕਾਲੀ ਦਲ ਹੋਂਦ ਦੇ ਵਿੱਚ ਆਏਗਾ?
ਨਹੀਂ, ਇਹ ਨਹੀਂ, ਉਹ ਨਾ ਛੱਡਣ, ਜਿਹੜੇ ਨਹੀਂ ਛੱਡ ਦਿੰਦੇ ਲੋਕ ਲਾਹ ਲੈਂਦੇ ਹੁੰਦੇ ਆ।
ਹੂੰ ਹੂੰ
ਛੱਡਣ 'ਚ ਤੇ ਲਾਹੁਣ 'ਚ ਬੜਾ ਫਰਕ ਆ।
ਹੂੰ
ਛੱਡ ਜੂਗਾ ਇੱਜ਼ਤ ਬਚੀ ਰਹੂਗੀ, ਲਾਹੁਣਗੇ ਤਾਂ ਫਿਰ ਕਿਤੇ ਇੱਕ ਦਾ ਜ਼ਿਕਰ ਨਹੀਂ ਕਦੀ ਇਤਿਹਾਸ ਦੇ ਵਿੱਚ ਆਉਣਾ ਉਹਦਾ।
ਹੂੰ ਹੂੰ
ਇਸ ਕਰਕੇ ਅਸੀਂ ਇਹੀ ਚਾਹੁੰਦੇ ਹਾਂ ਵੀ ਉਹ ਨੌਬਤ ਨਾ ਆਏ, ਆਪ ਹੀ ਬੈਠ।
ਹੂੰ ਚਲੋ ਮੈਂ ਮੰਨ ਲਾਂ ਇਨ ਕੇਸ, ਕਿਉਂਕਿ ਸੰਭਾਵਨਾਵਾਂ ਤੇ ਸਿਆਸਤ ਦੇ ਵਿੱਚ ਤਾਂ ਹਰ ਚੀਜ਼ ਦੀ ਸੰਭਾਵਨਾ ਰਹਿੰਦੀ ਆ, ਮੈਂ ਮੰਨ ਲੈਣਾ ਕਿ ਅਕਾਲ ਨਵਾਂ ਅਕਾਲੀ ਦਲ ਹੋਂਦ ਦੇ ਵਿੱਚ ਆਏਗਾ।
ਕੋਈ ਗੱਲ ਨਹੀਂ ਜੀ। ਨਹੀਂ, ਅਕਾਲੀ ਦਲ ਤਾਂ ਸ਼ਾਇਦ ਇਸ ਤਰ੍ਹਾਂ ਹੋਣ 'ਚ ਨਹੀਂ ਆਊਗਾ, ਉਹ ਕੋਸ਼ਿਸ਼ ਤਾਂ ਉਹਨਾਂ ਦੀ ਸਾਰਿਆਂ ਦੀ ਇਹੀ ਆ ਇਹਨੂੰ ਸਮਝਾਇਆ ਜਾਏ, ਕਿਉਂਕਿ ਇਹਦੇ ਨਾਲ ਦੇ ਸਾਰੇ ਬੰਦੇ ਆ, ਸਾਰੇ ਇਹਦੇ ਨਾਲ ਇਕੱਠੇ ਕੰਮ ਕਰਦੇ ਰਹੇ ਆ।
ਹੂੰ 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 ਹੂੰ
ਉਹਨਾਂ ਨੇ ਇੱਕ ਤਰੀਕ ਨੂੰ ਉੱਥੇ ਜਾਣਾ ਵੀ ਆ, ਪਸ਼ਚਾਤਾਪ ਕਰਨ ਵੀ ਜਾਣਾ।
ਹੂੰ ਹੂੰ ਪਰ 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 ਉਹਨਾਂ ਨੇ ਤਾਂ ਇਹ ਕਹਿਤਾ, ਕਹਿੰਦੇ ਜਿਹੜੇ ਹੁਣ ਬਾਗੀ ਨੇ ਪਾਰਟੀ ਤੋਂ ਬਾਹਰ, ਇਹ ਖਿਲਾਫਤ ਕਰ ਰਹੇ ਨੇ ਪਾਰਟੀ ਤੋਂ, ਸੁਖਬੀਰ ਦੀ ਖਿਲਾਫਤ ਨਹੀਂ ਕਹਿੰਦੇ, ਉਹ ਕਹਿੰਦੇ ਪਾਰਟੀ ਦੀ ਖਿਲਾਫਤ।
ਅਕਾਲ ਤਖਤ 'ਤੇ ਪੇਸ਼ ਹੋਣਾ। ਹੂੰ
ਉਹ ਕਹਿੰਦੇ ਹੁਣ ਬਾਗੀ ਨੇ ਜਿਹੜੇ ਆਪਣੇ ਆਪ ਨੂੰ ਇਸ ਵੇਲੇ ਪਾਰਟੀ ਤੋਂ ਬਾਹਰ ਹੀ ਸਮਝਣ ਕਹਿੰਦੇ ਹੁਣ ਉਹ।
ਖਿਲਾਫਤ ਆਪ ਵਿਚਾਰਾ ਕਰਨ ਡਿਆ। ਜਲੰਧਰ ਦੇ ਵਿੱਚ ਇੱਕ ਬੜਾ ਚੰਗਾ ਗੁਰਸਿੱਖ ਪਰਿਵਾਰ ਸੀਗਾ, ਉਹਦੀ ਬੀਬੀ ਨੂੰ ਆਪ ਪਹਿਲਾਂ ਖਲਿਆਰਿਆ, ਸਿੰਬਲ ਇਹਨੇ ਆਪ ਦਿੱਤਾ ਵਾ, ਤੇ ਹੁਣ ਉਹਦੀ ਵਿਰੋਧਤਾ ਕਰ ਰਿਹਾ ਵਾ, ਪਾ- ਪਾਰਟੀ ਦੀ ਵਿਰੋਧਤਾ ਆਪ ਕਰ ਰਿਹਾ।
ਜੀ। ਹੂੰ ਹੂੰ
ਫਿਰ ਤੁਸੀਂ ਜੇ ਜੇ ਨਹੀਂ, ਬ- ਬਟਾਲਾ ਤੇ ਜਗੀਰ ਕੌਰ ਪਾਰਟੀ 'ਚ ਸੀ ਨਾ, ਇਹਨੇ ਆਪ ਹੀ ਉਹਨਾਂ ਦੀ ਕਮੇਟੀ ਬਣਾਈ ਸੀ, ਉਹਨਾਂ ਨੇ ਕੈਂਡੀਡੇਟ ਸਿਲੈਕਟ ਕਰ ਦਿੱਤਾ, ਉਹਨੇ ਨੋਮੀਨੇਸ਼ਨ ਪੇਪਰ ਦੇ ਦਿੱਤੇ।
ਨਹੀਂ, ਉਹ ਕਹਿੰਦੇ ਬਾਗੀਆਂ ਦੇ ਉਮੀਦਵਾਰ ਆ ਬੀਬੀ ਜਗੀਰ ਕੌਰ ਤੇ ਬਟਾਲਾ ਪਰਿਵਾਰ ਦੀ। ਹੂੰ ਨਹੀਂ, ਬਿਲਕੁਲ ਪਾਰਟੀ ਪ੍ਰਧਾਨ ਦੇ ਸਾਈਨਾਂ ਨਾਲ ਹੀ ਟਿਕਟ ਮਿਲਦੀ ਆ। ਹੂੰ ਹੂੰ
ਤੇ ਹੁਣ ਤੁਹਾਨੂੰ ਚੇਤਾ ਆ ਗਿਆ, ਬੀਐਸਪੀ ਤੇ ਤੁਹਾਡੇ ਕੋਲ ਮਦਦ ਮੰਗੀ ਨਹੀਂ ਗੀ ਬੀਐਸਪੀ ਨੇ, ਉਹਨਾਂ ਤੁਹਾਡਾ thanks ਵੀ ਨਹੀਂ ਕੀਤਾ।
ਹੂੰ ਹੂੰ
ਤੁਸੀਂ ਪਹਿਲਾਂ ਬੀਐਸਪੀ ਦੇ ਨਾਲ ਅੱਗੇ ਵੀ ਤਾਂ ਤੁਸੀਂ ਕਰਦੇ ਰਹੇ ਹੋ ਤੇ ਵਿੱਚੇ ਛੱਡ ਜਾਂਦੇ ਰਹੇ ਹੋ।
ਜੀ।
ਬੀਐਸਪੀ ਵਾਲਿਆਂ ਨੂੰ ਤਾਂ ਤੁਹਾਡੇ ਤੇ ਇਤਬਾਰ ਹੀ ਨਹੀਂ ਹੋ ਰਿਹਾ, ਤੇ ਤੁਸੀਂ ਆਪਣੇ ਆਪ ਹੀ ਕਹਿੰਦੇ ਵੀ ਬੀਐਸਪੀ ਨੂੰ ਛੱਡ ਦਿੱਤੀ ਹੈ।
ਹੂੰ ਹੂੰ
ਤੁਸੀਂ ਉਸ ਪਰਿਵਾਰ ਨੂੰ ਜਿਹਨੂੰ ਉਹਦੀ ਇੰਨੀ ਕੁਰਬਾਨੀ ਹੈ ਉਸ ਪਰਿਵਾਰ ਦੀ, ਚੀਮਾ ਸਾਹਿਬ ਕਹਿ ਰਿਹਾ ਉਹਦੀ ਆਪਣੀ ਬੜੀ ਕੁਰਬਾਨੀ ਸੀ, ਉਹਦੇ ਬੱਚੇ ਦੀ ਬੜੀ ਕੁਰਬਾਨੀ ਹੈ, ਤੇ ਫਿਰ ਤੁਸੀਂ ਕਾਹਦੇ ਵਾਸਤੇ ਉਹਦਾ ਉਹਦੀ ਵਿਰੋਧਤਾ ਕਰ ਰਹੇ ਹੋ?
ਹੂੰ ਜੀ।
ਤੁਸੀਂ ਤਕੜੀ ਦੀ ਉੱਥੇ ਵਿਰੋਧਤਾ ਕਰੋਗੇ ਨਾ।
ਹੂੰ ਜੀ। ਪਰ ਛੋਟੇ ਸਾਹਿਬ, ਜਿਹੜੇ ਹੁਣ Sukhbir Badal ਦੇ ਨਾਲ ਨੇ ਜਿਹੜਾ ਧੜਾ, ਕਿਉਂਕਿ ਹਰ ਜਦੋਂ ਵੀ Sukhbir Badal ਦਾ ਅਸਤੀਫਾ ਮੰਗਿਆ ਜਾਂਦਾ ਉਦੋਂ ਇੱਕ ਧੜਾ ਉਹ ਆ, ਮੀਟਿੰਗ ਦੇ ਵਿੱਚ ਪਤਾ ਨਹੀਂ ਕੀ ਹੁੰਦਾ, ਪਰ ਬਾਹਰ ਇਹ ਖਬਰ ਆਉਂਦੀ ਆ ਕਿ Sukhbir Badal ਨੇ ਜੀ ਅਸਤੀਫੇ ਦੀ ਪੇਸ਼ਕਸ਼ ਕੀਤੀ ਤੇ ਅੱਗੋਂ ਜੀ ਕਮੇਟੀ ਨੇ, ਵਰਕਿੰਗ ਕਮੇਟੀ, ਕੋਰ ਕਮੇਟੀ ਜੋ ਵੀ ਆ, ਕਿ ਅੱਗੋਂ ਜੀ ਪਾਰਟੀ ਨੇ ਕਹਿਤਾ ਤੁਸੀਂ ਤੇ ਬਹੁਤ ਕਾਬਲ ਲੀਡਰ ਹੋ ਜੀ, ਅਸੀਂ ਸਾਨੂੰ ਤੇ ਤੁਸੀਂ ਪ੍ਰਧਾਨ ਚਾਹੀਦੇ ਹੋ, ਅਸਤੀਫਾ ਨਹੀਂ ਲੈਂਦੇ।
ਹੂੰ ਹੂੰ ਨਹੀਂ ਜੀ, ਉਹ ਬਹੁਤ ਬੰਦੇ ਉਹਨਾਂ ਦੇ ਮੂੰਹੋਂ ਨਿਕਲ ਜਾਂਦਾ ਜੀ। ਇੰਨਾ ਪੈਸਾ ਕੋਈ ਨਹੀਂ ਖਰਚ ਕਰ ਸਕਦਾ ਜੀ, ਪਾਰਟੀ 'ਤੇ ਇੰਨਾ ਪੈਸਾ ਲੱਗਦਾ ਹਰ ਮਹੀਨੇ, ਉਹ ਕੌਣ ਲਿਆਊਗਾ ਜੀ?
ਹਾਂ ਹੂੰ ਹੂੰ
ਭਾਈ ਜੇ ਪੈਸਾ ਉਹਨਾਂ ਦੇ ਕੋਲ ਹੈਗਾ, ਸੈਂਤੀ ਸਾਲ ਉਹਨਾਂ ਨੇ ਮੌਜਾਂ ਮਾਰੀਆਂ, ਪਾਰਟੀ ਦੇ ਸਿਰ 'ਤੇ ਪੈਸਾ ਇਕੱਠਾ ਕੀਤਾ, ਸਾਰੀ ਦੁਨੀਆ ਨੂੰ ਪਤਾ ਵਾ।
ਹੂੰ ਹੂੰ
ਪਰ ਹੁਣ ਕੌਮ 'ਤੇ ਤਰਸ ਕਰਨ, ਵੇਖੋ ਜੇ ਇਸ ਤਰ੍ਹਾਂ ਡਟੇ ਰਹੇ, ਇੱਕ ਦੂਜੇ ਦੇ ਉਲ ਉਲਟਾ ਇਲਜ਼ਾਮ ਤਰਾਸ਼ੀ ਕਰਦੇ ਰਹੇ, ਤੇ ਫਿਰ ਵਿਰੋਧੀਆਂ ਨੂੰ ਹੋਰ ਮੌਕਾ ਮਿਲੂਗਾ, ਇਹਦੇ ਤੋਂ ਵੀ ਥੱਲੇ ਚੱਲ ਜਾਣਗੇ।
ਹੂੰ ਹੂੰ ਨਹੀਂ, ਪਰ ਮੈਨੂੰ ਲੱਗਦਾ ਛੋਟੇ ਸਾਹਿਬ ਵਿਰੋਧੀਆਂ ਨੂੰ ਮੌਕਾ ਨਹੀਂ, ਚਾਹੇ ਉਹ ਸੁਨੀਲ ਜਾਖੜ ਨੇ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਨੇ, ਹੋਰ ਵੀ ਬਹੁਤ ਸਾਰੇ ਆਗੂ ਨੇ ਤੁਹਾਡੇ ਵਿਰੋਧੀ ਹੀ, ਉਹਨਾਂ ਨੂੰ ਇਸ ਗੱਲ ਦੀ ਫਿਕਰ ਆ, ਕੱਟੜ ਵਿਰੋਧੀ Akali Dal ਦੇ ਇਹ ਕਹਿੰਦੇ ਨੇ ਕਿ shiromani Akali Dal ਯਾਰ ਜਿਉਂਦਾ ਰਹਿਣਾ ਬਹੁਤ ਜ਼ਰੂਰੀ ਹੈ ਪੰਜਾਬ ਦੇ ਲਈ।
ਇਹਨਾਂ ਨੂੰ ਤਰਸ ਕਰਨਾ ਚਾਹੀਦਾ ਕੌਮ। ਹਾਂ, ਸੁਖਜਿੰਦਰ ਸਿੰਘ ਨੂੰ ਤਾਂ ਬਹੁਤ ਫਿਕਰ ਹੈ ਜੀ, ਉਹਨਾਂ ਤੇ ਆਪ ਕਿਹਾ ਵਾ ਵੀ Sukhbir Badal ਹੀ Akali Dal ਦਾ ਪ੍ਰਧਾਨ ਜਿਹੜਾ ਇਹ ਹੀ ਚਲਾ ਸਕਦਾ Akali Dal ਨੂੰ, ਹੋਰ ਨਹੀਂ ਕੋਈ ਚਲਾ ਸਕਦਾ।
ਹੂੰ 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 ਹੂੰ
ਉਹਨਾਂ ਨੂੰ ਚਿੰਤਾ ਬਹੁਤ ਆ Sukhbir Badal ਦੀ, ਪਰ ਜਿਹਦੀ ਜਿਹਦੀ ਚਿੰਤਾ ਉਹ ਕਰਦੇ, ਚਿੰਤਾ ਪੰਜਾਬ ਦੇ ਲੋਕਾਂ ਨੂੰ ਕਿਹਦੀ ਆ ਉਹ ਦੇਖੋ।
ਹੂੰ ਹੂੰ
ਪੰਜਾਬ ਦੇ ਲੋਕਾਂ ਨੂੰ ਚਿੰਤਾ ਅੱਜ ਪੰਥ ਨੂੰ ਬਚਾਉਣ ਦੀ ਆ, ਸੁਖਬੀਰ ਦੀ ਚਿੰਤਾ ਨਹੀਂ।
ਜੀ। ਹੂੰ
ਸੁਖਬੀਰ ਦੀ ਚਿੰਤਾ ਹੁੰਦੀ ਦਸਾਂ ਸੀਟਾਂ ਦੇ ਜ਼ਮਾਨਤ ਜ਼ਬਤ ਨਾ ਹੁੰਦੀ।
ਹੂੰ
ਅਮਰ ਅੰਮ੍ਰਿਤਪਾਲ ਹੋਣੀ ਜਾਂ ਦੂਜਾ ਮੁੰਡਾ ਸਰਦਾਰ ਬੇਅੰਤ ਸਿੰਘ ਦਾ ਬੇਟਾ ਇੰਨੀਆਂ ਲੀਡ ਨਾਲ ਨਾ ਜਿੱਤਦਾ।
ਹੂੰ ਹੂੰ ਹੂੰ
ਉਹ ਲੋਕਾਂ ਨੂੰ ਚਿੰਤਾ ਪੰਥ ਦੀ ਆ ਵੀ ਪੰਥ ਨਾ ਮੁੱਕ ਜੇ।
ਹੂੰ ਹੂੰ Chhotepur ਸਾਹਿਬ, ਮਾਝੇ ਦੀ ਗੱਲ ਚੱਲਦੀ ਆ ਕਿ ਮਾਝੇ ਦੇ ਵਿੱਚ ਸਿਰਫ ਇੱਕੋ ਇੱਕ ਪਾਵਰ ਰਹਿ ਗਈ ਮਜੀਠੀਆ। ਪੂਰਾ Akali Dal ਦੇ ਜਿਹੜੇ ਸਾਰੇ ਪਰਿਵਾਰ ਸੀ, ਚਾਹੇ ਉਹ ਅਜਨਾਲਾ, ਬ੍ਰਹਮਪੁਰਾ, ਧੁੜ ਪਰਿਵਾਰ, ਹੋਰ ਵੀ ਸਾਰੇ, ਚਾਹੇ ਕਾਹਲੋਂ ਪਰਿਵਾਰ ਸੀ, ਕਿ ਸਾਰਿਆਂ ਨੂੰ ਪਾਰਟੀ ਦੇ ਵਿੱਚ ਦੱਬਤਾ ਜਾਂ ਕਿਸੇ ਨੂੰ ਕੱਢਤਾ ਜਾਂ ਕਿਨਾਰੇ ਉਹ ਆਪੇ ਆਪ ਹੋ ਗਏ ਤੇ ਕੱਲੀ ਪਾਵਰ ਮਜੀਠੀਆ ਰਹਿ ਗਈ, ਕਿ ਉਹਦੇ ਕਰਕੇ ਪਾਰਟੀ ਡਾਊਨਫਾਲ ਦੇ ਵਿੱਚ ਹੈਗੀ ਆ।
ਵੇਖੋ, ਰਿਸ਼ਤੇਦਾਰ ਸੀ ਜੀ, ਇਹ ਤੋਂ ਨਿੱਘੀ ਰਿਸ਼ਤੇਦਾਰੀ ਕੀ ਹੋ ਸਕਦੀ ਹੈ?
ਹੂੰ
ਬੜੀ ਕਲੋਜ਼ ਰਿਸ਼ਤੇਦਾਰ ਸੀ, ਵਾਈਫ ਦਾ ਭਰਾ ਸੀ ਤੇ ਉਹ ਆਲੇ ਨਾਲ ਸੀ।
ਹੂੰ
ਲੋਕਾਂ 'ਚ ਇਹ ਇੰਪ੍ਰੈਸ਼ਨ ਸੀ ਵੀ ਉਹ ਮਾਝੇ ਦਾ ਮੁੱਖ ਮੰਤਰੀ ਹੈ, ਸਾਰਾ ਸਾਰਾ ਕੁਝ ਉਹੀ ਕਰਦਾ ਸੀ।
ਹੂੰ ਹੂੰ ਮਾਝੇ ਦਾ ਜਰਨੈਲ ਕਹਿਣ ਲੱਗੇ ਸੀ।
ਜਰਨੈਲ ਤੋਂ ਵੀ ਤਾਂ ਕਹਿ ਲਓ ਜੀ ਬੇਸ਼ੱਕ, ਕਿਉਂਕਿ ਸੁਖਬੀਰ ਸਿੰਘ ਹੁਣੀ ਤਾਂ ਉੱਥੇ ਕਦੀ ਜਾਂਦੇ ਘੱਟ ਸੀ, ਉਹੀ ਆਲੇ ਨਾਲ ਉਹੀ ਸੀਗਾ ਉੱਥੇ।
ਹੂੰ ਹੂੰ ਹੂੰ
ਉਹ ਉਹ ਤਾਂ ਤੁਹਾਨੂੰ ਪਤਾ ਹੀ, ਬਾਕੀ ਤਾਂ ਫਿਰ ਵਿਚਾਰੇ ਥੱਲੇ ਸਾਰੇ ਰਹਿ ਗਏ, ਬਾਕੀ ਤਾਂ ਕਿਸੇ ਦੀ ਕਿਸੇ ਨੇ ਸੁਣੀ ਨਹੀਂ, ਉਹਦੀ ਗੱਲ ਸੁਣੀ ਜਾਂਦੀ ਸੀ।
ਅਕਾਲੀ ਦਲ ਹਾਰਦਾ ਵੀ ਰਿਹਾ, ਅਕਾਲੀ ਦਲ ਕਦੇ ਜਿੱਤਿਆ ਵੀ ਹਾਰਿਆ ਵੀ ਹੋਊਗਾ, ਪਰ ਇੰਨੀ ਮਾੜੀ ਹਾਲਤ ਨਹੀਂ ਸੀ ਹੋਈ।
ਹੂੰ।
ਸੱਤ ਤੋਂ ਸਤਾਰਾਂ ਦੀ ਸੱਤਾ ਦੇ ਵਿੱਚ ਐਸਾ ਕੀ ਸੀਗੀਆਂ? ਕਿਉਂਕਿ ਮੋਟੀਆਂ-ਮੋਟੀਆਂ ਘਟਨਾਵਾਂ ਤਾਂ ਦੋ ਚਾਰ, ਚਾਹੇ ਬੇਅਦਬੀ ਦੀ ਆ, ਚਾਹੇ ਗੋਲੀकांड ਦੀ ਆ, ਚਾਹੇ ਉਹ ਕਿਸੇ ਡੇਰਾ ਮੁਖੀ ਤੇ ਨਸ਼ੇ ਤੇ ਆ, ਚਾਹੇ ਯੂਥ ਦੀ ਪਾਵਰ, ਉਹਦੇ ਵਿੱਚ ਇੱਕ ਗੱਲ ਆ ਜਿਹੜੀ ਯੂਥ ਨੂੰ ਐਕਸਟ੍ਰੀਮ ਪਾਵਰ ਦਿੱਤੀ
ਨਸ਼ੇ ਆ ਜੀ, ਨਸ਼ੇ ਵੀ ਇਹਨਾਂ ਦਾ ਬਿਲਕੁਲ। ਵੇਖੋ, ਯੂਥ ਯੂਥ ਹੈ ਜੀ, ਜਿੱਥੋਂ ਸਾਡੀ ਨਰਸਰੀ ਆਉਂਦੀ ਸੀ ਨਾ ਜੀ, ਜਿੱਥੋਂ ਲੋਕ ਅਕਾਲੀ ਦਲ ਦੇ ਵਿੱਚ ਆਉਂਦੇ ਸੀਗੇ, ਉਹ ਸੀਗਾ ਫੈਡਰੇਸ਼ਨ ਤੇ ਯੂਥ ਅਕਾਲੀ ਦਲ, ਉਹ ਦੋਵੇਂ ਨਾਲ ਸਮਾਪਤ ਕਰ ਦਿੱਤੇ।
ਜੀ, ਜੀ ਜੀ ਹੂੰ
ਉੱਥੋਂ ਨਵੇਂ ਬੱਚੇ ਆਉਂਦੇ ਸੀ, ਉਹ ਕੰਮ ਕਰਦੇ ਸੀ, ਉਹ ਆਪਣੇ ਇਤਿਹਾਸ ਤੋਂ, ਆਪਣੇ ਬਜ਼ੁਰਗਾਂ ਦੇ ਕੰਮਾਂ ਤੋਂ, ਕਾਰਨਾਮਿਆਂ ਤੋਂ ਇੰਸਪਾਇਰ ਹੋ ਕੇ ਇਸ ਪਾਰਟੀ ਦੇ ਵਿੱਚ ਆਉਂਦੇ ਸੀ ਅਤੇ ਪਾਰਟੀ ਨੂੰ ਚੰਗੇ ਬੰਦੇ ਮਿਲਦੇ ਜਾਂਦੇ ਸੀ।
ਹੂੰ ਹੂੰ ਹੂੰ
ਇਹਨਾਂ ਨੇ ਤਾਂ ਪੈਸੇ ਵਾਲੇ ਬੰਦਿਆਂ ਨੂੰ ਅੱਗੇ ਲਿਆਂਦਾ ਵਾ, ਜਿਹੜੇ ਕੁਰਬਾਨੀ ਵਾਲੇ ਬੰਦੇ ਉਹ ਤਾਂ ਸਾਰੇ ਇਗਨੋਰ ਕੀਤੇ ਆ।
ਹੂੰ ਹੂੰ ਹਰਮਿੰਦਰ ਸਿੰਘ ਗਿੱਲ ਵੀ ਸੀ, ਫੈਡਰੇਸ਼ਨ ਤੋਂ ਹੀ ਸੀਗੇ ਉਹ ਵੀ, ਉਹ ਪਾਰਟੀ ਤੋਂ ਪਾਸੇ ਕੀਤੇ।
ਸਾਰੇ ਫੈਡਰੇਸ਼ਨ ਸੀ ਜੀ, ਬੜੇ ਬੜੇ ਫੈਡਰੇਸ਼ਨ ਸੀ ਜੀ। ਅੱਜ ਜਗਮੀਤ ਬਰਾੜ ਹੁਣੀ, ਉਹ ਦੂਜਾ ਆਪਣਾ ਵੀਰ ਦਵਿੰਦਰ ਹੁਣੀ, ਸਾਰੇ ਇੱਥੋਂ ਆਏ ਸੀਗੇ ਸਾਰੇ।
ਹੂੰ ਹੂੰ ਜੀ।
ਇਸ ਕਰਕੇ
ਕੀ ਲੱਗਦਾ ਹੁਣ, ਕੀ ਲੱਗਦਾ ਹੁਣ ਗੱਲ ਕਿੱਥੇ ਜਾ ਕੇ ਨਿਬੜ ਜੂਗੀ? ਜੇ ਮੈਂ ਅਖੀਰ ਤੇ ਪੁੱਛਾਂ, ਇੱਕ ਤਰੀਕ ਨੂੰ ਤੁਸੀਂ ਜਾ ਰਹੇ ਹੋ ਅਕਾਲ ਤਖਤ ਸਾਹਿਬ।
ਵੇਖੋ, ਗੱਲ ਤੇ ਇੱਥੇ ਹੀ ਆ। ਵੇਖੋ, ਮੈਂ ਤਾਂ ਮੇਰਾ ਮੈਂ ਤਾਂ ਕੋਈ ਗੁਨਾਹ ਨਹੀਂ ਕੀਤਾ, ਮੈਂ ਵੈਸੇ ਅਕਾਲ ਤਖਤ ਨੂੰ ਹਰ ਵੇਲੇ ਸਮਰਪਿਤ, ਸਾਡੀ ਤਾਂ ਜਾਨ।
ਹੂੰ ਨਹੀਂ, ਚਲੋ ਸਭ ਨੂੰ ਜਾਣਾ ਚਾਹੀਦਾ, ਪਰ ਪਰ ਜਿਹੜਾ ਹੁਣ ਤੁਹਾਡਾ ਧੜਾ ਜਿਹੜੀ ਗੱਲਬਾਤ ਕਰਦਾ ਕਿ ਅਸੀਂ ਜਾ ਕੇ ਮਾਫੀ ਮੰਗਾਂਗੇ, ਕਿਹੜੀਆਂ ਗੱਲਾਂ ਤੇ?
ਉਹਨਾਂ ਉਹਨਾਂ ਬੰਦਿਆਂ ਨੇ ਖੁਦ ਉਹਨਾਂ ਬੰਦਿਆਂ ਨੇ ਉਹਨਾਂ ਉਹਨਾਂ ਬੰਦਿਆਂ ਨੇ ਖੁਦ ਮਹਿਸੂਸ ਕੀਤਾ ਵਾ ਵੀ ਅਸੀਂ ਇਸ ਕਰਕੇ ਜਾਣਾ ਵਾ ਵੀ ਜਦੋਂ ਇਹੋ ਜਿਹੀਆਂ ਅਵਗਿਆ ਹੋਈਆਂ ਨੇ, ਬਰਗਾਰੀ ਵਰਗੀ, ਸੌਦੇ ਸਾਧ ਵਰਗੀ ਸਾਰੀਆਂ ਗੱਲਾਂ ਹੋਈਆਂ ਨੇ, ਉਦੋਂ ਸਾਨੂੰ ਚੁੱਪ ਨਹੀਂ ਸੀ ਰਹਿਣਾ ਚਾਹੀਦਾ।
ਹੂੰ ਜੀ ਹੂੰ
ਅਸੀਂ ਚੁੱਪ ਰਹੇ ਹਾਂ, ਸਾਡਾ ਇਹ ਕਸੂਰ ਆ।
ਜੀ
ਅਸੀਂ ਆਪਣੀਆਂ ਗਲਤੀਆਂ ਦੀ ਮਾਫੀ ਮੰਗਣ ਉੱਥੇ ਜਾਣਾ ਕਿ ਸੱਚੇ ਪਾਤਸ਼ਾਹ ਸਾਡੇ ਕੋਲ ਗਲਤੀਆਂ ਹੋਈਆਂ, ਜਦੋਂ ਸੁਖਬੀਰ ਸਿੰਘ ਬਾਦਲ ਜਾਂ ਬਾਦਲ ਸਾਹਿਬ ਵੱਡੇ ਇਹ ਕੰਮ ਕਰ ਰਹੇ ਸੀਗੇ, ਉਦੋਂ ਸਾਨੂੰ ਬੋਲਣਾ ਚਾਹੀਦਾ ਸੀ, ਅਸੀਂ ਉਦੋਂ ਬੋਲ ਨਹੀਂ ਸਕੇ, ਉਹਦੀ ਸਾਨੂੰ ਜੋ ਬਣਦੀ ਸਜ਼ਾ ਦਿਓ, ਅਸੀਂ ਮਾਫੀ ਮੰਗਣ ਆਏ ਹਾਂ।
ਜੀ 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 ਹੂੰ ਹੂੰ
ਅਤੇ ਅਗਾੜੀ ਤੋਂ ਸੱਚੇ ਪਾਤਸ਼ਾਹ ਸਾਨੂੰ ਸਮੱਤ ਬਖਸ਼ੋ ਕਿ ਅਸੀਂ ਦ੍ਰਿੜਤਾ ਦੇ ਨਾਲ ਪੰਥਕ ਮੁੱਦਿਆਂ 'ਤੇ ਕਾਇਮ ਰਹਿ ਸਕੀਏ।
ਹੂੰ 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 ਜੀ ਜੀ ਸ਼ੁਕਰੀਆ Chhotepur ਸਾਹਿਬ, ਬਹੁਤ ਬਹੁਤ ਮਿਹਰਬਾਨੀ ਤੁਸੀਂ ਸਮਾਂ ਕੱਢਿਆ। ਸੋ ਇਹ ਸਨ ਸੀਨੀਅਰ ਅਕਾਲੀ ਆਗੂ sucha singh chhotepur, ਜਿਨ੍ਹਾਂ ਦਾ ਕਹਿਣਾ ਕਿ Sukhbir Badal ਨੇ ਜਾਂ ਉਸ ਪਰਿਵਾਰ ਨੇ ਬਹੁਤ ਸੇਵਾ ਕਰ ਲਈ ਹੁਣ ਪਾਰਟੀ ਦੀ, ਉਹਨਾਂ ਨੂੰ ਖੁਦ ਹੀ ਪਾਰਟੀ ਦੇ ਭਲੇ ਦੇ ਲਈ ਕੁਰਸੀ ਛੱਡ ਦੇਣੀ ਚਾਹੀਦੀ ਆ, ਕਿਸੇ ਹੋਰ ਨੂੰ ਲੀਡਰ ਮੰਨ ਲੈਣਾ ਚਾਹੀਦਾ। ਤੇ ਕਹਿੰਦੇ ਜੇ ਨਹੀਂ ਛੱਡਣਗੇ ਤਾਂ ਫਿਰ ਲੋਕ ਲਾਹ ਲੈਂਦੇ ਹੁੰਦੇ ਨੇ। ਤੁਸੀਂ akhar ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।